ਤੁਸੀਂ ਕਿਸ ਤਰੀਕੇ ਨਾਲ ਹੁਣ ਤੱਕ ਦੇ ਸਥਿਤੀ ਨੂੰ ਐਨਾਲਾਈਜ਼ ਕਰ ਰਹੇ ਹੋ, ਕਿਉਂਕਿ ਜਿਸ ਤਰੀਕੇ ਨਾਲ ਹਾਲਾਤ ਨੇ, ਇਹ ਸਾਖ ਦਾ ਸਵਾਲ ਬਣੀ ਹੋਈ ਹੈ ਜਲੰਧਰ ਦੀ ਇਹ ਜ਼ਿਮਨੀ ਚੋਣ?
ਦੇਖੋ, ਮੈਂ ਬੜੀ ਦੇਰ ਬਾਅਦ ਇਸ ਚੀਜ਼ ਨੂੰ ਅਬਜ਼ਰਵ ਕਰ ਰਿਹਾ ਕਿ ਕਦੇ ਜਿਮਨੀ ਚੋਣ ਨੂੰ ਇਸ ਢੰਗ ਦੇ ਨਾਲ ਨਹੀਂ ਸੀ ਲਿਆ ਗਿਆ।
ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਕਿਸ ਤਰੀਕੇ ਨਾਲ ਧਾਂਦਲੀਆਂ ਕਰ ਰਹੇ ਤੇ ਉਹਦਾ ਪੈਸਾ ਸਿੱਧੇ ਤੌਰ ਤੇ ਕਿੱਥੇ ਜਾ ਰਿਹਾ, ਇਹ ਬਹੁਤ ਗੰਭੀਰ ਇਲਜ਼ਾਮ ਸੀਗਾ। ਤੁਸੀਂ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਿਆ ਹੈਗਾ?
ਦੇਖੋ, ਇਹ ਇਲੈਕਸ਼ਨ ਦੇ ਸਮੇਂ ਦੇ ਉੱਤੇ ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਕੀਤੀਆਂ ਜਾਂਦੀਆਂ ਨੇ, ਲੋਕ ਕਰਦੇ ਨੇ।
ਕੀ ਇਹ ਮਸਲੇ ਧਿਆਨ ਦੇ ਵਿੱਚ ਨਹੀਂ ਹੈਗੇ ਪ੍ਰਸ਼ਾਸਨ ਦੇ? ਜਿਸ ਸਿੱਧੇ ਤੌਰ ਤੇ ਜ਼ਿਕਰ ਆ ਰਿਹਾ ਹੈਗਾ ਕਿ ਨਸ਼ੇ ਨੂੰ ਲੈ ਕੇ ਬਹੁਤ ਵੱਡੀ ਚਿੰਤਾ ਹੈਗੀ ਇਸ ਹਲਕੇ ਦੇ ਵਿੱਚ, ਲੋਟਰੀ ਸਿਸਟਮ ਨੂੰ ਲੈ ਕੇ ਬੜੀ ਵੱਡੀ ਚਿੰਤਾ ਹੈਗੀ, ਤਾਂ ਉਧਰ ਨੂੰ ਕੋਈ ਐਕਸ਼ਨ ਨਜ਼ਰ ਵੀ ਨਹੀਂ ਆ ਰਿਹਾ ਉਸ ਤਰੀਕੇ।
ਬਿਲਕੁਲ ਸਹੀ ਗੱਲ। ਇਹ ਸਾਰੇ ਹੀ ਜਲੰਧਰ ਦੇ ਵਿੱਚ ਇਹਨਾਂ ਦੋ ਇਸ਼ੂਜ਼ ਦੀ ਬੜੀ ਵੱਡੀ ਚਰਚਾ ਹੈ। ਇਹ ਬਹਿਸ ਦਾ ਮੁੱਦਾ ਬਣਨੇ ਚਾਹੀਦੇ ਸੀ ਉਸ ਇਲਾਕੇ ਦੇ ਵਿੱਚ।
ਇਹ ਸ਼ਹਿਰ ਦੀ ਸਥਿਤੀ ਹੈ ਕਿ ਉੱਥੇ ਲੋਕ ਹੱਲੇ ਵੀ ਮੁੱਢਲੀਆਂ ਜ਼ਰੂਰਤਾਂ ਲਈ ਤਰਸ ਰਹੇ ਨੇ, ਤਾਂ ਫਿਰ ਅਸੀਂ ਵਿਕਾਸ ਕਿਹੜੇ ਨੂੰ ਵਿਕਾਸ ਮੰਨ ਰਹੇ ਹਾਂ?
ਇਹ ਬਹੁਤ ਵੱਡੇ ਸਵਾਲ ਨੇ, ਜਿੰਨੇ ਵੀ ਤੁਸੀਂ ਡਿਸਕਸ ਕੀਤੇ, ਬਹੁਤ ਵੱਡੇ ਸਵਾਲ ਨੇ। ਇਹ ਲੋਕ ਗੱਲ ਕਰਦੇ ਨੇ ਪਰ ਲੋਕਾਂ ਦੀ ਆਵਾਜ਼ ਨਹੀਂ ਆਉਂਦੀ। ਮੈਂ ਸਮਝਦਾ ਕਿ ਤੁਹਾਡੇ ਵਰਗੇ ਲੋਕ ਇਸ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਚੁੱਕਦੇ ਨੇ। ਮੇਨ ਸਟ੍ਰੀਮ ਦਾ ਮੀਡੀਆ ਅਜੇ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦਾ ਨਜ਼ਰ ਆ ਰਿਹਾ।
ਕਹਿੰਦੇ ਕਿ ਜੇ ਹੱਲੇ ਵੀ ਭਾਜਪਾ ਹੀ ਸਾਰਾ ਕੁਝ ਕਰ ਰਹੀ ਹੈ ਤਾਂ ਫਿਰ ਕਹਿੰਦੇ ਛੱਡ ਕੇ ਪਰੇ ਹੋ ਜਾਓ, ਅਸੀਂ ਆਪ ਹੀ ਕਰ ਲਵਾਂਗੇ।
ਦੇਖੋ, ਇਹ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ। ਜਿਹੜਾ ਨਸ਼ਾ ਹੈ, ਨਸ਼ਾ ਕੱਲਾ Punjab ਵੀ ਨਹੀਂ ਰੋਕ ਸਕਦਾ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਪੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਜਲੰਧਰ ਦੀ ਜ਼ਿਮਨੀ ਚੋਣ ਨੂੰ ਲੈ ਕੇ ਚੋਣ ਅਖਾੜਾ ਬਿਲਕੁਲ ਭਖਿਆ ਹੋਇਆ ਸੀਗਾ ਤੇ ਅੱਜ ਆਖਰੀ ਦਿਨ ਸੀਗਾ ਖੁੱਲੇ ਚੋਣ ਪ੍ਰਚਾਰ ਦਾ। ਅੱਜ ਤੋਂ ਹੁਣ ਮੁਕੰਮਲ ਤੌਰ ਤੇ ਚੋਣ ਜਾਬਤਾ ਲੱਗ ਜਾਊਗਾ, ਉਸ ਤਰੀਕੇ ਨਾਲ ਕੋਈ ਵੀ ਵਿਅਕਤੀ ਵੱਡੀਆਂ ਖੁੱਲੀਆਂ ਰੈਲੀਆਂ ਨਹੀਂ ਕਰ ਸਕੂਗਾ। ਹਾਲਾਂਕਿ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਇਹ ਜ਼ਰੂਰ ਕਿਹਾ ਜਾਊਗਾ ਕਿ ਧਿਆਨ ਰੱਖਿਓ, ਪਰ ਉੱਥੇ ਵੀ ਜਾ ਕੇ ਤੁਸੀਂ ਸਿੱਧੇ ਤੌਰ ਤੇ ਇਹ ਨਹੀਂ ਕਹਿ ਸਕਦੇ ਕਿ ਸਾਨੂੰ ਵੋਟ ਪਾਇਓ। ਤੇ ਅੱਜ ਮੁਕੰਮਲ ਜਿਹੜਾ ਇਹ ਚੋਣ ਪ੍ਰਚਾਰ ਦਾ ਸਿਲਸਿਲਾ ਸੀਗਾ ਉਹਨੂੰ ਬ੍ਰੇਕ ਲੱਗ ਗਈ ਹੈ ਤੇ ਅੱਜ ਰੱਜ ਕੇ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਹੋਈਆਂ, ਸਵਾਲ ਖੜੇ ਕੀਤੇ ਗਏ ਤੇ ਖਾਸ ਕਰਕੇ ਮੌਜੂਦਾ ਸਰਕਾਰ ਨੂੰ ਇਸ ਮੁਤਲਕ ਘੇਰਿਆ ਗਿਆ ਕਿ ਤੁਸੀਂ ਸੂਬੇ ਦੀ ਕਾਨੂੰਨ ਵਿਵਸਥਾ ਦਾਅ ਤੇ ਲਾ ਦਿੱਤੀ ਹੈਗੀ, ਤੁਹਾਡੇ ਤੋਂ ਵਿਜ਼ਨ ਨਹੀਂ ਹੈਗਾ, ਤੁਸੀਂ ਜਿਹੜੇ ਦਾਅਵੇ ਕਰ ਰਹੇ ਹੋ ਉਹ ਖੋਖਲੇ ਨੇ, ਬਹੁਤ ਸਾਰੇ ਇਲਜ਼ਾਮ। ਤੇ ਦੂਜੇ ਪਾਸੇ ਭਗਵੰਤ ਮਾਨ ਵੀ ਅੱਜ ਆਖਰੀ ਚੋਣ ਪ੍ਰਚਾਰ ਦੇ ਦੌਰਾਨ ਇਹ ਕਹਿੰਦੇ ਨਜ਼ਰ ਆਏ, ਕਹਿੰਦੇ ਕਿ ਵਿਰੋਧੀਆਂ ਕੋਲ ਕੋਈ ਮੁੱਦਾ ਨਹੀਂ ਹੈਗਾ ਤੇ ਇਸੇ ਕਰਕੇ ਉਹਨਾਂ ਤੋਂ ਇਹ ਹਜ਼ਮ ਨਹੀਂ ਹੋ ਰਿਹਾ ਕਿ ਆਮ ਘਰ ਦਾ ਇੱਕ ਵਿਅਕਤੀ ਮੁੱਖ ਮੰਤਰੀ ਕਿਵੇਂ ਬਣ ਗਿਆ। ਅੱਜ ਫੇਰ ਉਹਨਾਂ ਨੇ ਉਹੀ ਟਿੱਪਣੀ ਕੀਤੀ, ਕਹਿੰਦੇ ਕਿ ਇਹ ਵੀ ਖਬਰਾਂ ਨੇ ਕਿ ਰਾਤ ਨੂੰ ਪੈਸੇ ਵੰਡਣੇ ਨੇ ਤੇ ਤੁਸੀਂ ਪੈਸੇ ਫੜ ਲਿਓ, ਤੇ ਬਟਨ ਦੱਬ ਦਿਓ ਝਾੜੂ ਵਾਲਾ। ਤਾਂ ਇਹ ਟਿੱਪਣੀਆਂ ਅੱਜ ਫਿਰ ਮੁੱਖ ਮੰਤਰੀ ਕਰਦੇ ਹੋਏ ਨਜ਼ਰ ਆਏ। ਤਾਂ ਪੂਰੇ ਜਲੰਧਰ ਦੇ ਇਸ ਹਾਲਾਤਾਂ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਵੇ, ਕਿਉਂਕਿ ਸਮਝਣਾ ਬੇਹੱਦ ਜ਼ਰੂਰੀ ਹੈ, ਕਰੰਟ ਟੌਪਿਕ ਹੈਗਾ। ਤਾਂ ਸਾਡੇ ਨਾਲ ਉਚੇਚੇ ਤੌਰ ਤੇ ਇਸ ਮਸਲੇ ਤੇ ਗੱਲਬਾਤ ਕਰਨ ਦੇ ਲਈ ਸੱਜਣ ਸਿੰਘ ਜੀ ਜੁੜੇ ਨੇ ਵਿਸ਼ਲੇਸ਼ਕ ਦੇ ਤੌਰ ਤੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਮਿਹਰਬਾਨੀ ਜੀ।
ਸਰ, ਜਿਵੇਂ ਜਲੰਧਰ ਦੀ ਜ਼ਿਮਨੀ ਚੋਣ ਦਾ ਅਖਾੜਾ ਭਖਿਆ ਹੋਇਆ ਸੀਗਾ, ਅੱਜ ਜਿਹੜਾ ਮੁਕੰਮਲ ਤੌਰ ਤੇ ਹੁਣ ਅਸੀਂ ਕਹਿ ਸਕਦੇ ਕਿ ਇੱਕ ਖੁੱਲਾ ਚੋਣ ਪ੍ਰਚਾਰ ਹੁੰਦਾ, ਉੱਤੇ ਬ੍ਰੇਕ ਲੱਗ ਜਾਣੀ ਹੈ, ਪਰ ਬ੍ਰੇਕ ਲੱਗਦੇ ਲੱਗਦੇ ਵੀ ਅੱਜ ਪ੍ਰੈਸ ਵਾਰਤਾਵਾਂ ਹੋਈਆਂ ਤੇ ਰੱਜ ਕੇ ਟਿੱਪਣੀਆਂ ਕੀਤੀਆਂ ਗਈਆਂ ਵਿਰੋਧੀਆਂ ਵੱਲੋਂ ਵੀ, ਤੇ ਮੁੱਖ ਮੰਤਰੀ ਸਾਹਿਬ ਵੀ ਜਿਹੜਾ ਲੋਕਾਂ 'ਚ ਪ੍ਰਚਾਰ ਕਰ ਰਹੇ ਸੀਗੇ ਉਹਦੇ ਵਿੱਚ ਵੀ ਉਹਨਾਂ ਨੇ ਖੁੱਲ੍ਹ ਕੇ ਆਪਣੇ ਤੰਜ ਕੱਸੇ ਨੇ। ਤੁਸੀਂ ਕਿਸ ਤਰੀਕੇ ਨਾਲ ਹੁਣ ਤੱਕ ਦੇ ਸਥਿਤੀ ਨੂੰ ਐਨਾਲਾਈਜ਼ ਕਰ ਰਹੇ ਹੋ, ਕਿਉਂਕਿ ਜਿਸ ਤਰੀਕੇ ਨਾਲ ਹਾਲਾਤ ਨੇ ਇਹ ਸਾਖ ਦਾ ਸਵਾਲ ਬਣੀ ਹੋਈ ਹੈ ਜਲੰਧਰ ਦੀ ਇਹ ਜ਼ਿਮਨੀ ਚੋਣ?
ਦੇਖੋ, ਮੈਂ ਬੜੀ ਦੇਰ ਬਾਅਦ ਇਸ ਚੀਜ਼ ਨੂੰ ਅਬਜ਼ਰਵ ਕਰ ਰਿਹਾ ਕਿ ਕਦੇ ਜਿਮਨੀ ਚੋਣ ਨੂੰ ਇਸ ਢੰਗ ਦੇ ਨਾਲ ਨਹੀਂ ਸੀ ਲਿਆ ਗਿਆ। ਔਰ ਜਿਮਨੀ ਚੋਣ ਜਿਹੜੀ ਹੁੰਦੀ ਹੈ ਕਿ ਕਿਹਨਾਂ ਕਾਰਨਾਂ ਕਰਕੇ ਬਣੀ, ਪਹਿਲੀ ਤੇ ਗੱਲ ਉਹ ਬੜਾ ਵੱਡਾ ਸਵਾਲ ਨੇ ਇਸ ਵੇਲੇ। ਇਹ ਜਿਮਨੀ ਚੋਣ ਥੋਪੀ ਗਈ ਹੈ ਜਲੰਧਰ ਦੇ ਲੋਕਾਂ ਦੇ ਉੱਤੇ। ਜਲੰਧਰ ਦੇ ਲੋਕ ਇਸ ਗੱਲ ਨੂੰ ਮਹਿਸੂਸ ਕਰ ਰਹੇ ਨੇ ਕਿ ਇਸ ਜਿਮਨੀ ਚੋਣ ਦੀ ਕੋਈ ਜ਼ਰੂਰਤ ਨਹੀਂ ਸੀ। ਔਰ ਇਹਦੇ ਵਿੱਚ ਆ ਕੇ ਕੁਝ ਇਸ ਤਰ੍ਹਾਂ ਦਾ ਅਮਰਜ ਹੋਇਆ ਕਿ ਮੈਂ ਦੂਸ਼ਣਬਾਜ਼ੀ ਇੰਨੀ ਕਦੇ ਨਹੀਂ ਵੇਖੀ ਜਿੰਨਾ ਜਿਸ ਲੈਵਲ, ਜਿਸ ਪੱਧਰ ਦੇ ਉੱਤੇ ਇਹ ਅੱਜ ਆ ਗਈ ਹੈ। ਇਹਦੇ ਵਿੱਚ ਸਿਰਫ ਆਪੋਜੀਸ਼ਨ ਪਾਰਟੀ ਹੀ ਨਹੀਂ, ਕੰਟੈਸਟ ਕਰਨ ਵਾਲੀਆਂ ਪਾਰਟੀਆਂ ਹੀ ਨਹੀਂ, ਇਹਦੇ ਵਿੱਚ ਚੀਫ ਮਿਨਿਸਟਰ ਦਾ ਜਿਹੜਾ ਲੈਵਲ ਵੀ ਹੈ ਉਹ ਵੀ ਕਿਤੇ ਨਾ ਕਿਤੇ ਕੁਐਸਚਨ ਮਾਰਕ ਖੜਾ ਹੁੰਦਾ ਉਹਦੇ ਉੱਤੇ ਕਿ ਕਿਆ ਸਾਨੂੰ ਇੱਕ ਜਿਮਨੀ ਚੋਣ ਦੇ ਉੱਤੇ ਲਿਆ ਕੇ ਇਸ ਤਰ੍ਹਾਂ ਦਾ ਮਾਹੌਲ ਬਣਦਾ ਸਾਨੂੰ ਚੰਗਾ ਲੱਗੇਗਾ? ਇਸ ਚੋਣ ਦੇ ਵਿੱਚ ਲੋਕਾਂ ਨੇ ਇੱਕ ਬੜਾ ਮੁੱਦਾ ਹੋਰ ਉਭਾਰ ਕੇ ਸਾਹਮਣੇ ਲਿਆਂਦਾ ਹੈ, ਉਹ ਹੈ ਕਿ ਡਿਫੈਕਸ਼ਨ ਦਾ ਮੁੱਦਾ। ਜਲੰਧਰ ਦੇ ਲੋਕ ਅਕਸਰ ਚੌਕਾਂ 'ਚ ਗੱਲਾਂ ਕਰਦੇ ਮਿਲੇ ਜਾਂਦੇ ਨੇ ਕਿ ਇੱਕ ਤੇ ਇੱਕ ਇਲੈਕਸ਼ਨ ਸਾਡੇ ਤੇ ਥੋਪੀ ਗਈ, ਦੂਜੀ ਇਲੈਕਸ਼ਨ ਕੌਣ ਲੜ ਰਿਹਾ ਹੈ ਸਾਨੂੰ ਇਹ ਨਹੀਂ ਪਤਾ ਕਿ ਅੱਜ ਦੇ ਦਿਨ ਦੇ ਵਿੱਚ ਜਿਸ ਜਿਸ ਪਾਰਟੀ 'ਚ ਕੋਈ ਵਿਅਕਤੀ ਚੋਣ ਲੜ ਰਿਹਾ ਹੈ, ਕੱਲ ਨੂੰ ਉਹ ਕਿੱਥੇ ਹੋਏਗਾ। ਦੇਖੋ, ਸਾਰਿਆਂ ਦਾ ਤੁਸੀਂ ਐਨਾਲਿਸਿਸ ਕਰ ਸਕਦੇ ਹੋ। ਅਕਾਲੀ ਦਲ ਦੇ ਕੈਂਡੀਡੇਟ ਦਾ ਕੀ ਬਣਿਆ, ਉਹ ਸਾਡੇ ਸਾਹਮਣੇ ਹੈ। ਜਿਸ ਵਿਅਕਤੀ ਨੇ ਰੈਜ਼ਿਗਨੇਸ਼ਨ ਦਿੱਤਾ ਐਮਐਲਏ ਹੁੰਦਿਆਂ ਹੋਇਆਂ, ਉਹ ਕਿੱਥੇ ਜਾ ਕੇ ਖੜਾ ਹੋਇਆ? ਔਰ ਭਗਤ ਜੀ ਪਹਿਲਾਂ ਕਿੱਥੇ ਸੀਗੇ, ਹੁਣ ਕਿੱਥੇ ਆ ਕੇ ਖੜੇ ਹੋਏ? ਸ਼ਾਇਦ ਇੱਕੋ ਹੀ ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ, ਮੇਰਾ ਖਿਆਲ ਹੈ ਉਹੀ ਅਜੇ ਹੋਇਆ।
ਕੋਰ ਵਰਕਰ ਹੈਗਾ ਜੀ।
ਬਾਕੀ ਸਾਰੇ ਦੇ ਸਾਰੇ ਕੈਂਡੀਡੇਟ ਇਸ ਢੰਗ ਦੇ ਨਾਲ ਪੁੱਟ ਕੀਤੇ ਜਾ ਰਹੇ ਨੇ ਇਸ ਵੇਲੇ, ਔਰ ਸੱਚਾਈ ਵੀ ਹੈ ਕਿ ਆਪਣੀ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਹਦੇ ਨਾਲ ਇੱਕ ਸਵਾਲ ਬੜਾ ਵੱਡਾ ਖੜਾ ਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਲੋਕ ਇਸ ਚੀਜ਼ ਦੀ ਗਰੰਟੀ ਦੇ ਸਕਦੇ ਨੇ ਕਿ ਅਸੀਂ ਜਿਸ ਨੂੰ ਵੋਟ ਪਾ ਰਹੇ ਹਾਂ, ਉਹ ਜਿਸ ਜਿਸ ਜਗ੍ਹਾ ਦੇ ਉੱਤੇ ਖੜਾ ਹੈ, ਜਿਸ ਪੋਲੀਟੀਕਲ ਪਾਰਟੀ 'ਚ ਖੜਾ ਹੈ, ਕੱਲ੍ਹ ਵੀ ਉੱਥੇ ਰਹੇਗਾ?
ਇਹ ਸਵਾਲ। ਦੂਸਰਾ, ਮੈਂ ਕਹਿੰਦਾ ਕੋਈ ਮਰਿਆਦਾ ਵੀ ਚੀਜ਼ ਹੁੰਦੀ ਹੈ।
ਜੀ।
ਸਾਨੂੰ ਕਿਸੇ ਦੇ ਦੂਸਰੇ ਤੇ ਕੋਈ ਵੀ ਜਦੋਂ ਅਸੀਂ ਐਲੀਗੇਸ਼ਨ ਲਗਾਉਂਦੇ ਆ, ਉਹਨੂੰ ਇੱਕ ਸਭਿਅਕ ਦਾਇਰੇ ਦੇ ਵਿੱਚ ਕਮ ਸੇ ਕਮ ਰੱਖਣਾ ਜ਼ਰੂਰ ਚਾਹੀਦਾ। ਉਸ ਦੀਆਂ ਵੀ ਹੱਦਾਂ ਟੱਪੀਆਂ ਗਈਆਂ।
ਜੀ।
ਬਹੁਤ ਜ਼ਿਆਦਾ ਲੋਅਰ ਲੈਵਲ ਤੇ ਜਾ ਕੇ ਤੁਸੀਂ ਪ੍ਰਚਾਰ ਕਰ ਰਹੇ ਹੋ, ਧੀਆਂ ਪੁੱਤਾਂ ਨੂੰ ਇਨਵੋਲਵ ਕਰ ਰਹੇ ਹੋ। ਉਹਦੇ ਵਿੱਚ ਉਹ ਚੀਜ਼ਾਂ ਵੀ ਜਿਹਨੂੰ ਅਜੇ ਆਇਡੈਂਟੀਫਾਈ ਕਰਨ ਲੱਗਿਆ, ਜਿਨ੍ਹਾਂ ਨੂੰ ਜਸਟੀਫਾਈ ਕਰਨ ਲੱਗਿਆ ਪਤਾ ਨਹੀਂ ਕਿੰਨਾ ਕੁ ਸਮਾਂ ਲੱਗ ਜਾਏ, ਉਦੋਂ ਤੱਕ ਇਲੈਕਸ਼ਨ ਦਾ ਪ੍ਰੋਸੈਸ ਸਾਰਾ ਪੂਰਾ ਹੋ ਜਾਏਗਾ।
ਮੁਕੰਮਲ ਹੋ ਜਾਏਗਾ। ਜੀ ਜੀ ਸਰ, ਇੱਥੇ
ਮੁਕੰਮਲ ਹੋਣ ਦੇ ਬਾਵਜੂਦ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਿਤੇ ਨਾ ਕਿਤੇ ਲੋਕਾਂ ਨੂੰ ਪਰਟਰਬ ਕਰ ਰਹੀਆਂ ਨੇ। ਇਸ ਇਲੈਕਸ਼ਨ ਨੇ ਇੱਕ ਨਵੀਂ ਕਿਸਮ ਦੀ ਬਹਿਸ ਸ਼ੁਰੂ ਕਰ ਦਿੱਤੀ ਹੈ।
ਸਰ, ਇੱਥੇ ਇੱਕ ਬੜੀ ਅਹਿਮ ਚੀਜ਼ ਆ, ਪੂਰੇ ਚੋਣ ਪ੍ਰਕਿਰਿਆ ਦੇ ਦੌਰਾਨ ਜਿਹੜੇ ਅਹਿਮ ਮਸਲਿਆਂ ਤੇ ਚਰਚਾ ਰਹੀ, ਖਾਸ ਕਰਕੇ ਸ਼ੀਤਲ ਅੰਗੁਰਾਲ ਨੇ ਜਿਹੜੇ ਇਲਜ਼ਾਮ ਲਾਏ ਉੱਤੇ ਮੁੱਖ ਮੰਤਰੀ ਦੀ ਚੁੱਪ ਜਿਹੜੀ ਆ ਉਹ ਬੜੇ ਵੱਡੇ ਸਵਾਲ ਖੜੇ ਕਰਦੀ, ਉਹਨੂੰ ਉਸ ਤਰੀਕੇ ਨਾਲ ਤਵੱਜੋ ਨਹੀਂ ਦਿੱਤੀ ਉਹਨਾਂ ਨੇ, ਨਾ ਉਹਨਾਂ ਦਾ ਪਲਟ ਜਵਾਬ ਦਿੱਤਾ। ਹਾਲਾਂਕਿ ਇਹ ਜ਼ਰੂਰ ਸੀਗਾ ਕਿ ਜਿਸ ਤਰੀਕੇ ਨਾਲ ਸ਼ੀਤਲ ਅੰਗੁਰਾਲ ਕਹਿੰਦੇ ਕਿ ਮੈਂ ਸਬੂਤ ਜਿਹੜੇ ਨਸ਼ਰ ਕਰ ਦੂੰਗਾ, ਤਾਂ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਚੁਣੌਤੀ ਦਿੱਤੀ ਗਈ ਜਿਹੜੀ ਉਹਨੂੰ ਸਵੀਕਾਰ ਕਰਦੇ ਹੋਏ ਕਹਿੰਦੇ ਵੀ ਤੁਸੀਂ 5 ਤਰੀਕ ਦਾ ਕਿਉਂ ਇੰਤਜ਼ਾਰ ਕਰਦੇ, ਅੱਜ ਕਰੋ, ਹੁਣੇ ਕਰੋ। ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੋਈ ਟਿੱਪਣੀ ਨਹੀਂ ਆਈ। ਹਾਲਾਂਕਿ ਆਪਣੇ ਵੱਲੋਂ ਚੁਣੌਤੀ ਦੇਣ ਤੋਂ ਬਾਅਦ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਸੀਗਾ ਸ਼ੀਤਲ ਅੰਗੁਰਾਲ ਨੂੰ ਕਿ ਮੈਂ ਦੇਖ ਲੂੰਗਾ ਮੈਂ ਕੀ ਕਰ ਸਕਦਾ, ਫਿਰ ਤੁਹਾਡੇ ਕੇਸ ਬਹੁਤ ਹੈਗੇ ਆ। ਇਹ ਜਿਹੜੀ ਇਸ ਤਰੀਕੇ ਦਾ ਇਹ ਵਿਸ਼ਾ ਰਿਹਾ ਇਸ ਪੂਰੇ ਚੋਣ ਪ੍ਰਕਿਰਿਆ ਦੇ ਦੌਰਾਨ, ਇਹ ਜਿਹੜਾ ਨਿੱਜੀ ਹਮਲੇ ਜਾਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਤੇ ਖਾਸ ਕਰਕੇ ਉਹ ਆਡੀਓ ਰਿਕਾਰਡਿੰਗਾਂ ਦਾ ਜਿਹੜਾ ਜ਼ਿਕਰ ਚੱਲਿਆ ਕਿ Punjab ਦੇ ਵਿੱਚ ਜਾਂ ਖਾਸ ਕਰਕੇ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਕਿਸ ਤਰੀਕੇ ਨਾਲ ਧਾਂਦਲੀਆਂ ਕਰ ਰਹੇ ਤੇ ਉਹਦਾ ਪੈਸਾ ਸਿੱਧੇ ਤੌਰ ਤੇ ਕਿੱਥੇ ਜਾ ਰਿਹਾ, ਇਹ ਬਹੁਤ ਗੰਭੀਰ ਇਲਜ਼ਾਮ ਸੀਗਾ। ਤੁਸੀਂ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਿਆ ਹੈਗਾ?
ਦੇਖੋ, ਇਹ ਇਲੈਕਸ਼ਨ ਦੇ ਸਮੇਂ ਦੇ ਉੱਤੇ ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਕੀਤੀਆਂ ਜਾਂਦੀਆਂ ਨੇ, ਲੋਕ ਕਰਦੇ ਨੇ। ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਇੰਨਾ ਇਲੈਕਸ਼ਨ ਦਾ ਜਿਹੜਾ ਰਾਜਨੀਤੀ ਦਾ ਜਿਹੜਾ ਪੱਧਰ ਹੈ ਓਨਾ ਨੀਵਾਂ ਨਹੀਂ ਆਉਣਾ ਚਾਹੀਦਾ। Punjab ਕਾਫੀ ਹੱਦ ਤੱਕ ਇਹਨਾਂ ਚੀਜ਼ਾਂ ਤੋਂ ਬਚਿਆ ਰਹਿੰਦਾ ਸੀ, ਲੇਕਿਨ ਇਹ ਦੂਸ਼ਣਬਾਜ਼ੀ ਜਿਹੜੀ ਹੈਗੀ ਹੈ, ਇੱਕ ਦੂਸਰੇ ਤੇ ਇਲਜ਼ਾਮ ਲਗਾਣੇ, ਇਹਦਾ ਸਮਾਂ ਜਿਹੜਾ ਹੈਗਾ ਨਾ ਇਸ ਤਰ੍ਹਾਂ ਦਾ ਹੈ ਕਿ ਕਹਿਣਾ ਕੁਛ ਨਹੀਂ, ਪੁੱਟ ਇਸ ਢੰਗ ਦੇ ਨਾਲ ਕਰਨਾ ਕਿ ਸ਼ਾਇਦ ਬਹੁਤ ਵੱਡੇ ਸਕੈਂਡਲ ਨੇ।
ਜੀ।
ਸਕੈਂਡਲ ਹੋਣਗੇ ਵੀ, ਇਹਨੂੰ ਕੋਈ ਡਿਨਾਈ ਨਹੀਂ ਕਰ ਸਕਦਾ, ਪਰ ਉਹਦੇ ਟਾਈਮਿੰਗ ਕੀ ਹੈ?
ਜੀ।
ਲੋਕ ਇਸ ਚੀਜ਼ ਦੀ ਟਾਈਮਿੰਗ ਵੀ ਵੇਖਦੇ ਨੇ ਕਿ ਕਿਸ ਟਾਈਮ ਦੇ ਉੱਤੇ ਇਹ ਗੱਲ ਕੀਤੀ ਜਾ ਰਹੀ ਹੈ। ਇਹ ਪਹਿਲਾਂ ਕਿਉਂ ਨਹੀਂ ਕੀਤੇ, ਪਹਿਲਾਂ ਕਿਉਂ ਨਹੀਂ ਰਿਲੀਜ਼ ਕੀਤੇ? ਲੋਕ ਸਵਾਲ ਵੀ ਤਾਂ ਕਰਦੇ ਨੇ ਕਿ ਤੁਸੀਂ ਇਲੈਕਸ਼ਨ ਦੇ ਟਾਈਮ ਦੇ ਉੱਤੇ ਪਰਿਵਾਰਾਂ ਨੂੰ ਵੀ ਘੇਰਦੇ ਹੋ, ਕਰਪਸ਼ਨ ਦੇ ਕੇਸਿਸ ਵੀ ਲਗਾਉਂਦੇ ਹੋ, ਕਰਪਸ਼ਨ ਤੋਂ ਬਚਿਆ ਕੌਣ ਹੈ? ਕਿਸ ਹੱਦ ਤੱਕ ਲੋਕ ਜਾ ਚੁੱਕੇ ਨੇ? ਜੋ ਪੈਸਾ ਵਰਤਿਆ ਜਾ ਰਿਹਾ ਜਾਂ ਪੈਸੇ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਲਈ ਜ਼ਿੰਮੇਵਾਰ ਕੌਣ ਨੇ?
ਇਹ ਸਰ ਅੱਜ ਇਲਜ਼ਾਮ ਇਹ ਵੀ ਲੱਗੇ, ਅੱਜ ਜਿਸ ਤਰੀਕੇ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਮੁੱਖ ਮੰਤਰੀ ਸਾਹਿਬ ਦੀ ਉਹੀ ਬਿਆਨਬਾਜ਼ੀ, ਕਹਿੰਦੇ ਕਿ ਇਹ ਵੀ ਸੁਣਿਆ ਕਿ ਅੱਜ ਰਾਤ ਨੂੰ ਪੈਸੇ ਵੰਡਣਗੇ, ਪੈਸੇ ਲੈ ਲਿਓ, ਨਾ ਨਾ ਕਰਿਓ, ਤੁਹਾਡੇ ਹੀ ਆ ਕਹਿੰਦੇ, ਤੇ 10 ਤਰੀਕ ਨੂੰ ਬਟਨ ਉਹ ਵਾਲਾ ਦੱਬਿਓ ਜਿਹੜਾ ਤੁਹਾਨੂੰ ਪਤਾ ਕਿ ਦੱਬਣਾ ਹੈਗਾ, ਪੰਜਵੇਂ ਨੰਬਰ ਤੇ ਨਿਸ਼ਾਨ।
ਕਰਪਟ ਹੋ
ਦੂਜੇ ਪਾਸੇ ਅੱਜ ਕਾਂਗਰਸ ਵਾਲੇ ਵੀ ਪ੍ਰੈਸ ਵਾਰਤਾ ਕਰਦੇ ਨਜ਼ਰ ਆਏ। ਉਹਨਾਂ ਨੇ ਸਾਫ਼ ਤੌਰ ਤੇ ਜ਼ਿਕਰ ਕੀਤਾ, ਕਹਿੰਦੇ ਕਿ ਪੂਰਾ ਤੰਤਰ ਵਰਤਿਆ ਜਾ ਰਿਹਾ ਹੈ, ਸਿਵਲ ਵਰਦੀਆਂ ਦੇ ਵਿੱਚ ਬੰਦੇ ਲਾਉਣੇ ਨੇ ਇਹਨਾਂ ਨੇ, ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ, ਚੋਣ ਨੂੰ ਲੁੱਟਣ ਦੀ ਕੋਸ਼ਿਸ਼ ਹੋਣੀ ਹੈ। 12,000 ਤੋਂ ਵੱਧ ਔਰਤਾਂ ਦੇ ਸੂਟ ਆ ਗਏ ਜਿਹੜੇ ਵੰਡਣੇ ਨੇ ਲੋਕਾਂ 'ਚ, ਸ਼ਰਾਬ ਖੁੱਲੀ ਵੰਡਣੀ ਆ। ਬਹੁਤ ਸਾਰੇ ਇਲਜ਼ਾਮ ਅੱਜ ਕਾਂਗਰਸ ਨੇ ਲਾਏ ਹੈਗੇ ਆ। ਕਿਸ ਤਰੀਕੇ ਨਾਲ ਦੇਖਦੇ ਹੋ ਇਹ ਇਲਜ਼ਾਮ ਤੁਸੀਂ?
ਮੈਂ ਕਹਿੰਦਾ ਜੀ, ਇਹ ਚੀਜ਼ਾਂ ਵਾਪਰਦੀਆਂ ਨੇ, ਇਹ ਹੁੰਦੀਆਂ ਨੇ, ਦੇਖਦੇ ਨੇ, ਕਰਦੇ ਨੇ ਲੋਕ। ਲੇਕਿਨ ਮੈਂ ਇੱਕ ਗੱਲ ਜੋ ਸਵਾਲ ਮੌਜੂਦਾ ਸਰਕਾਰ ਨੂੰ ਕਰਨਾ ਬਣਦਾ ਹੈ, ਉਹ ਇੱਕ ਭਗਵੰਤ ਮਾਨ ਜੀ ਇਸ ਗੱਲ ਦਾ ਜਵਾਬ ਕਿਉਂ ਨਹੀਂ ਦਿੰਦੇ ਵੀ ਜੇ ਕੋਈ ਪੈਸੇ ਵੰਡਦਾ ਇੱਥੇ ਆ ਕੇ, ਚੱਪਾ ਚੱਪਾ ਦੇ ਉੱਤੇ ਤੁਹਾਡੀ ਫੋਰਸ ਖੜੀ ਹੈ, ਹਰ ਪਾਸੇ ਉਹ ਨਾਕਾਬੰਦੀ ਹੈ, ਇਲੈਕਸ਼ਨ ਕਮਿਸ਼ਨ ਦਾ ਦਾਇਰਾ ਹੈ ਉੱਥੇ, ਇਹ ਲੋਕ ਕੀ ਕਰਦੇ ਨੇ? ਇਹ ਪੈਸਾ ਜੇ ਵੰਡਿਆ ਜਾ ਰਿਹਾ, ਕੌਣ ਵੰਡ ਰਿਹਾ? ਕਿੱਥੋਂ ਆ ਰਿਹਾ ਪੈਸਾ ਇਹ? ਕੀ ਇਸ ਪੈਸਾ ਬਾਰਡਰ ਕ੍ਰਾਸ ਕਰਕੇ ਆ ਰਿਹਾ? ਇਹ ਤੁਹਾਡੇ ਹੀ ਜ਼ਿਲ੍ਹੇ ਦੇ ਵਿੱਚ, ਤੁਹਾਡੇ ਹੀ ਇਲਾਕਿਆਂ ਦੇ ਵਿੱਚ, ਤੁਹਾਡੀਆਂ ਹੀ ਗੱਡੀਆਂ ਦੇ ਵਿੱਚ ਜਿਸ ਵੇਲੇ ਪੈਸਾ ਕ੍ਰਾਸ ਹੁੰਦਾ ਹੈ, ਇਹਨੂੰ ਕਿਉਂ ਨਹੀਂ ਰੋਕਿਆ ਜਾ ਸਕਦਾ? ਮੈਂ ਕਹਿੰਦਾ ਜੀ 100% ਨਹੀਂ ਰੋਕਿਆ ਜਾ ਸਕਦਾ, ਬਹੁਤ ਵੱਡੀ ਮਾਤਰਾ ਦੇ ਵਿੱਚ ਇਹਨੂੰ ਰੋਕਿਆ ਜਾ ਸਕਦਾ, ਲੇਕਿਨ ਇੱਛਾ ਸ਼ਕਤੀ ਚਾਹੀਦੀ ਹੈ। ਜਦੋਂ ਅਸੀਂ ਸਾਰੇ ਹੀ ਇਸ ਮਾਮਲੇ ਦੇ ਵਿੱਚ ਕਰਪਟ ਹੋ ਗਏ ਹਾਂ, ਕਾਣੇ ਹੋ ਗਏ ਹਾਂ, ਸਾਡਾ ਸਿਸਟਮ ਹੀ ਅਸੀਂ ਵਿਗਾੜ ਦਿੱਤਾ। ਜੋ ਲੋਕਾਂ ਦੇ ਮੁੱਦੇ ਨੇ, ਬੜੀਆਂ ਗਰੀਬ ਬਸਤੀਆਂ ਨੇ ਉਸ ਕੰਸਟੀਚੁਐਂਸੀ ਦੇ ਵਿੱਚ, ਬੜੇ ਗਰੀਬ ਲੋਕ ਵੀ ਰਹਿੰਦੇ ਨੇ, ਉਹਨਾਂ ਲੋਕਾਂ ਦੀ ਜਿਹੜੀ ਸਾਂਭ ਸੰਭਾਲ ਹੈ, ਉਹਨਾਂ ਦੇ ਜਿਹੜੇ ਮੁੱਦੇ ਨੇ, ਮਹਿੰਗਾਈ ਤੋਂ ਉਹ ਪਿਸੇ ਹੋਏ ਨੇ, ਐਜੂਕੇਸ਼ਨ ਦਾ ਮਸਲਾ ਉਹਨਾਂ ਦੇ ਲਈ ਹੈ, ਹੈਲਥ ਦਾ ਮਸਲਾ ਉਹਨਾਂ ਦੇ ਸਾਹਮਣੇ ਖੜਾ ਹੈ, ਹਰ ਪਾਸਿਓਂ ਗੰਦੀਆਂ ਨਾਲੀਆਂ ਦੇ ਵਿੱਚ ਉੱਥੇ ਗੰਦ ਪਿਆ ਹੋਇਆ ਸਾਰੇ ਪਾਸੇ, ਕੌਣ ਗੱਲ ਕਰੇਗਾ ਇਹਨਾਂ ਮੁੱਦਿਆਂ ਦੀ? ਪੈਸੇ ਦੇ ਕੇ ਅੱਜ ਚਲੇ ਜਾਣਗੇ, ਜੇ ਪੈਸੇ ਦੇ ਨਾਲ ਇਲੈਕਸ਼ਨ ਜਿੱਤੀ ਜਾਏਗੀ, ਕੀ ਉਸ ਚੀਜ਼ ਦੇ ਉਸ ਏਰੀਆ ਦੇ ਡਿਵੈਲਪਮੈਂਟ ਹੋ ਜਾਏਗੀ? ਕੌਣ ਜਵਾਬਦੇਹ ਹੈ ਇਹਦੇ 'ਚ? ਮੈਂ ਕਹਿੰਦਾ ਕਿ ਆਪੋਜੀਸ਼ਨ ਪਾਰਟੀਆਂ ਵੀ ਜਿਹੜੀਆਂ ਅੱਜ ਇਹ ਗੱਲ ਕਰਦੀਆਂ ਨੇ, ਉਹਨਾਂ ਨੇ ਪਾਸਟ ਵਿੱਚ ਕੀ ਕੀਤਾ? ਦੂਜੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਜੋ ਲੋਕਾਂ ਨੂੰ ਸਵਾਲ ਕਰਦੇ ਨੇ, ਉਹ ਖੁਦ ਨੂੰ ਕਿਉਂ ਨਹੀਂ ਕਰਦੇ? ਉਹ ਸਵਾਲ ਬਣਦੇ ਨੇ, ਇਹ ਗੱਲ ਕਰਨੀ ਬਣਦੀ ਹੈ ਵੀ ਪੈਸਾ ਭਾਈ ਕਿਹੜੇ ਰਸਤਿਓਂ ਕ੍ਰਾਸ ਹੋ ਰਿਹਾ, ਜੇ ਪੈਸਾ ਆ ਰਿਹਾ। ਇਹ ਜਿਹੜੇ ਸਵਾਲ ਨੇ ਲੋਕਾਂ ਦੇ ਲਈ, ਜਿਹੜੇ ਲੋਕ ਇਸ਼ੂ ਨੇ, ਲੋਕ ਮਸਲੇ ਨੇ, ਉਹਨਾਂ ਨੂੰ ਅਸੀਂ ਇਗਨੋਰ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ। ਅਸੀਂ ਲੋਕਾਂ ਦਾ ਧਿਆਨ ਭਟਕਾ ਰਹੇ ਹਾਂ, ਲੋਕਾਂ ਨੂੰ ਦੂਜੇ ਪਾਸੇ ਲੈ ਕੇ ਚਲੇ ਜਾਣਾ, ਅਸਲੀ ਮੁੱਦਿਆਂ ਤੋਂ ਹਟਾਉਣਾ, ਇਹ ਜਿਹੜੇ ਤਰੀਕੇ ਤੌਰ ਤਰੀਕੇ ਨੇ, ਇਹ ਬੰਦ ਹੋਣੇ ਚਾਹੀਦੇ ਨੇ।
ਸਰ, ਇਸ ਪੂਰੇ ਪੂਰੇ ਚੋਣ ਪ੍ਰਚਾਰ ਦੇ ਦੌਰਾਨ ਦੋ ਤਿੰਨ ਮਸਲੇ ਹੋਰ ਬੜੇ ਅਹਿਮ ਰਹੇ, ਕਿਉਂਕਿ ਜਦੋਂ ਜਲੰਧਰ ਪੱਛਮੀ ਦੀ ਗੱਲ ਕਰਦੇ ਹਾਂ, ਸ਼ੀਤਲ ਅੰਗੁਰਾਲ ਤੇ ਇਸ ਤੋਂ ਪਹਿਲਾਂ ਅਸੀਂ ਜਦੋਂ ਝਾਤ ਮਾਰਨ ਦੀ ਕੋਸ਼ਿਸ਼ ਕਰਦੇ ਹਾਂ ਜਾਂ ਇਸ ਇਸ ਇਲਾਕੇ ਨੂੰ ਖੰਗਾਲਣ ਦੀ ਕੋਸ਼ਿਸ਼ ਕਰਦੇ ਹਾਂ। ਸੁਸ਼ੀਲ ਰਿੰਕੂ ਜਿਹੜੇ ਅੱਜ ਕੱਲ੍ਹ ਵੀ ਭਾਜਪਾ ਦੇ ਨੇ, ਪਹਿਲਾਂ ਵੀ ਉਹ ਕਾਂਗਰਸ ਦੇ ਨਾਲ ਸੀਗੇ, ਤਾਂ ਇਸੇ ਤਰੀਕੇ ਨਾਲ ਇਹ ਜਿਹੜਾ ਸ਼ੀਤਲ ਅੰਗੁਰਾਲ ਦੇ ਨਾਲ ਰਿੰਕੂ ਦਾ ਚਰਚਾ ਚੱਲਦੀ ਰਹੀ, ਆਪਸ 'ਚ ਬੜੇ ਕੱਟੜ ਵਿਰੋਧੀ ਰਹੇ ਆ। ਖਾਸ ਕਰਕੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਉੱਥੇ ਬੜਾ ਆਪਸ ਦੇ ਵਿੱਚ ਭੇੜ ਰਹੇ ਸੀ ਇਹਨਾਂ ਦੇ ਵਿੱਚ। ਅੱਜ ਕੱਲ੍ਹ ਤਾਂ ਇਕੱਠੇ ਨੇ, ਪਰ ਉਦੋਂ ਨਸ਼ੇ ਨੂੰ ਲੈ ਕੇ ਇੱਕ ਦੂਜੇ ਤੇ ਬਹੁਤ ਵਾਰ ਕਰਦੇ ਸੀ, ਨਸ਼ਾ ਵਿਕਾ ਰਹੇ ਹੋ ਤੁਸੀਂ। ਤੇ ਦੂਜਾ ਲਾਟਰੀ ਦਾ ਜਿਹੜਾ ਧੰਦਾ ਚੱਲ ਰਿਹਾ ਹੈਗਾ, ਲਾਟਰੀ ਵਾਲਾ ਸਿਸਟਮ ਦਾ, ਉਹਨੂੰ ਲੈ ਕੇ ਬੜੀਆਂ ਚਰਚਾਵਾਂ ਚੱਲਦੀਆਂ ਰਹੀਆਂ, ਪੈਸੇ ਵਸੂਲਣ ਦੀਆਂ ਚਰਚਾਵਾਂ ਚੱਲਦੀਆਂ ਰਹੀਆਂ, ਕੌਣ ਕਿੰਨੇ ਪੈਸੇ, ਲੱਖਾਂ ਰੁਪਏ ਦੇ ਵਿੱਚ ਪੈਸੇ ਵਸੂਲੇ ਜਾ ਰਹੇ ਆ। ਤਾਂ ਜਲੰਧਰ ਦਾ ਇਹ ਇਲਾਕਾ ਖਾਸ ਕਰਕੇ ਨਸ਼ਾ ਤੇ ਲਾਟਰੀ ਸਿਸਟਮ, ਲੱਖਾਂ ਦਾ ਪੈਸਾ ਇੱਧਰਲੇ ਪਾਸਿਓਂ ਉੱਧਰ, ਉੱਧਰਲੇ ਪਾਸਿਓਂ ਇੱਧਰ ਹੋ ਰਿਹਾ ਹੈ। ਤਾਂ ਕੀ ਇਹ ਮਸਲੇ ਧਿਆਨ ਦੇ ਵਿੱਚ ਨਹੀਂ ਹੈਗੇ ਪ੍ਰਸ਼ਾਸਨ ਦੇ? ਜਿਸ ਸਿੱਧੇ ਤੌਰ ਤੇ ਜ਼ਿਕਰ ਆ ਰਿਹਾ ਹੈਗਾ ਕਿ ਨਸ਼ੇ ਨੂੰ ਲੈ ਕੇ ਬਹੁਤ ਵੱਡੀ ਚਿੰਤਾ ਹੈਗੀ ਇਸ ਹਲਕੇ ਦੇ ਵਿੱਚ, ਲਾਟਰੀ ਸਿਸਟਮ ਨੂੰ ਲੈ ਕੇ ਬੜੀ ਵੱਡੀ ਚਿੰਤਾ ਹੈਗੀ, ਤਾਂ ਉਧਰ ਨੂੰ ਕੋਈ ਐਕਸ਼ਨ ਨਜ਼ਰ ਵੀ ਨਹੀਂ ਆ ਰਿਹਾ ਉਸ ਤਰੀਕੇ?
ਬਿਲਕੁਲ ਸਹੀ ਗੱਲ। ਇਹ ਸਾਰੇ ਹੀ ਜਲੰਧਰ ਦੇ ਵਿੱਚ ਇਹਨਾਂ ਦੋ ਇਸ਼ੂਜ਼ ਦੀ ਬੜੀ ਵੱਡੀ ਚਰਚਾ ਹੈ। ਇਹ ਬਹਿਸ ਦਾ ਮੁੱਦਾ ਬਣਨੇ ਚਾਹੀਦੇ ਸੀ ਉਸ ਇਲਾਕੇ ਦੇ ਵਿੱਚ। ਲਾਟਰੀ ਦੇ ਨਾਲ ਘਰਾਂ ਦੇ ਘਰ ਬਰਬਾਦ ਹੋ ਗਏ ਨੇ। ਬਹੁਤ ਗਰੀਬ ਲੋਕ ਜਿਹੜੇ ਨੇ, ਜਿਹੜੇ ਵਿਚਾਰੇ ਬੜੀ ਮੁਸ਼ਕਲ ਦੇ ਨਾਲ ਦਿਹਾੜੀ ਕਰਕੇ ਆਉਂਦੇ ਨੇ, ਉਹਨਾਂ ਦੀਆਂ ਔਰਤਾਂ ਸਫਰ ਕਰ ਰਹੀਆਂ ਨੇ, ਬੱਚੇ ਸਫਰ ਕਰ ਰਹੇ ਨੇ, ਉਹ ਲਾਟਰੀ ਦੇ ਵਿੱਚ ਇਨਵੋਲਵ ਨੇ। ਇਹ ਉਹ ਲੋਕ ਨੇ ਜਿਹੜੇ ਇਸ ਵੇਲੇ ਪੋਲੀਟੀਕਲ ਸਿਸਟਮ ਦੇ ਵਿੱਚ ਪੂਰੀ ਪੂਰੀ ਤਰ੍ਹਾਂ ਖੁੱਭੇ ਹੋਏ ਨੇ ਔਰ ਇਲੈਕਸ਼ਨ ਲੜ ਰਹੇ ਨੇ, ਲੋਕਾਂ ਦੇ ਕਲਿਆਣ ਦੀ ਗੱਲ ਕਰਦੇ ਨੇ, ਲੋਕਾਂ ਦੇ ਵੈਲਫੇਅਰ ਦੀ ਗੱਲ ਕਰਦੇ ਨੇ, ਲੇਕਿਨ ਇਹ ਨਸ਼ਾ ਔਰ ਲਾਟਰੀ ਨੇ ਦੋਨਾਂ ਨੇ ਹੀ ਇਸ ਹਲਕੇ ਨੂੰ ਖਾ ਲਿਆ। ਕਮਾਲ ਦੀ ਗੱਲ ਹੈ ਕਿ ਮੈਨੂੰ ਤਾਂ ਕਈ ਵਾਰੀ ਹੈਰਾਨੀ ਹੁੰਦੀ ਹੈ ਕਿ ਇਹ ਜਿਹੜੇ ਮੁੱਦੇ ਨੇ, ਜਿਨ੍ਹਾਂ ਤੋਂ ਲੋਕ ਤੰਗ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? ਔਰ ਪਹਿਲਾਂ, ਇਸ ਤੋਂ ਪਹਿਲਾਂ, ਮੈਂ ਕਹਿੰਦਾ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਹੁੰਦੀ ਸੀ ਉਸ ਏਰੀਏ ਦੇ ਵਿੱਚ ਵੀ ਇਸ ਏਰੀਏ ਦੇ ਵਿੱਚ ਬਹੁਤ ਵੱਡੀ ਬਿਮਾਰੀ ਫੈਲ ਗਈ ਹੈ, ਇਹਨੂੰ ਚੈੱਕ ਕਰੋ, ਇਹਦੇ ਨਾਲ ਗਰੀਬਾਂ ਦਾ ਜਿਉਣਾ ਦੁਰਲੱਭ ਹੋ ਗਿਆ ਹੈ। ਇਹਨਾਂ ਹਾਲਾਤਾਂ ਦੇ ਵਿੱਚ ਲੋਕ ਕਿਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਨਗੇ? ਅਪਲਿਫਟ ਕਰਨਾ ਉਹਨਾਂ ਨੂੰ। ਇਲੈਕਸ਼ਨ ਦਾ ਪ੍ਰੋਸੈਸ ਕੀ ਹੁੰਦਾ, ਇਲੈਕਸ਼ਨ ਚਾਹੁੰਦੀ ਕੀ ਹੈ, ਅਸੀਂ ਆਪਣੇ ਨੁਮਾਇੰਦੇ ਕਿਉਂ ਚੁਣਦੇ ਹਾਂ? ਸਾਡਾ ਵੈਲਫੇਅਰ ਹੋਵੇ। ਨਸ਼ਿਆਂ ਦਾ ਮੁੱਦਾ ਜਿੱਥੇ Punjab ਨੂੰ ਖਾ ਰਿਹਾ ਹੈ, ਇਹਨਾਂ ਬਸਤੀਆਂ ਦੇ ਵਿੱਚ ਹੋਰ ਵੀ ਹਾਵੀ ਹੈ। ਇਹਨਾਂ ਚੀਜ਼ਾਂ ਦੇ ਉੱਤੇ ਬਹਿਸ ਹੋਣੀ, ਇਹਨਾਂ ਤੇ ਗੱਲ ਹੋਣੀ, ਇਹ ਚੀਜ਼ਾਂ ਅਸੀਂ ਇਗਨੋਰ ਕਰ ਦਿੱਤੀਆਂ। ਇਹ ਮੈਨੂੰ ਹੋਰ ਹੈਰਾਨੀ ਹੁੰਦੀ ਹੈ ਕਿ ਕਮ ਸੇ ਕਮ ਚੀਫ ਮਿਨਿਸਟਰ ਸਾਹਿਬ ਨੂੰ ਇਸ ਮੁੱਦੇ ਦੇ ਉੱਤੇ ਬੜੀ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਸੀ।
ਸਰ,
ਇਹ ਨਸ਼ਾ ਦਾ ਜਿਹੜਾ ਮੁੱਦਾ ਹੈ।
ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ, ਤੁਸੀਂ ਇਸ ਜਿਹੜਾ ਪੁਆਇੰਟ ਆਪਣਾ ਰੇਜ਼ ਕਰਨ ਲੱਗੇ ਉਹਨੂੰ ਜ਼ਰੂਰ ਅੱਗੇ ਕੰਟੀਨਿਊ ਕਰਿਓ, ਪਰ ਮੈਨੂੰ ਲੱਗਦਾ ਕਿ ਜਿਹੜੀਆਂ ਬੇਸਿਕ ਚੀਜ਼ਾਂ ਨੇ, ਮੁੱਢਲੀਆਂ ਜ਼ਰੂਰਤਾਂ ਨੇ, ਉਹਨਾਂ ਦਾ ਹੀ ਬੁਰਾ ਹਾਲ ਹੋਇਆ ਪਿਆ ਇਸ ਹਲਕੇ ਦੇ ਵਿੱਚ। ਜਦੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ, ਜਦੋਂ ਲੋਕਾਂ ਦੀਆਂ ਅਸੀਂ ਬਾਈਟ ਸੁਣ ਰਹੇ ਸੀ ਜਾਂ ਲੋਕਾਂ ਦੇ ਵੱਲੋਂ ਬਿਆਨ ਸੁਣ ਰਹੇ ਸੀ, ਜਿਹੜੇ ਲੋਕਾਂ ਦੇ ਤੱਕ ਪਹੁੰਚ ਕੀਤੀ ਹੈਗੀ ਹੈ, ਉਹ ਕਹਿੰਦੇ ਪੀਣ ਵਾਲੇ ਪਾਣੀ ਨੂੰ ਤਰਸਣਾ ਪੈ ਰਿਹਾ, ਬਿਜਲੀ ਦੇ ਕੱਟ ਵੀ ਲੱਗਦੇ ਰਹਿੰਦੇ ਨੇ, ਖਾਸ ਕਰਕੇ ਜਦੋਂ ਮੀਂਹ ਪੈਂਦਾ ਹੈਗਾ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਗੋਡੇ-ਗੋਡੇ ਪਾਣੀ ਪਹੁੰਚ ਜਾਂਦਾ, ਕੋਈ ਨਿਕਾਸੀ ਨਹੀਂ ਹੈਗੀ ਸੀਵਰੇਜ ਦੀ। ਤਾਂ ਇਹ ਮੁੱਢਲੀਆਂ ਸਹੂਲਤਾਂ ਹੀ ਹੱਲੇ ਤੱਕ ਨਹੀਂ। ਜੇ ਜਲੰਧਰ ਵਰਗੇ ਸ਼ਹਿਰ ਦੀ ਅਸੀਂ ਗੱਲ ਕਰਦੇ ਕਿ ਬੜਾ ਐਡਵਾਂਸ ਸ਼ਹਿਰ ਹੋ ਗਿਆ, ਦੁਆਬੇ ਦੀ ਅਸੀਂ ਜਦੋਂ ਬਾਕੀ ਖਿੱਤਿਆਂ ਨਾਲ ਮਿਲਾ ਕੇ ਦੇਖਦੇ ਹਾਂ ਨਾ ਕਿ ਅਸੀਂ ਮਾਲਵੇ ਨਾਲ ਮਿਲਾਉਣਾ ਜਾਂ ਮਾਝੇ ਨਾਲ ਮਿਲਾਉਣਾ, ਤਾਂ ਦੁਆਬੇ ਨੂੰ ਅਸੀਂ ਮੰਨਦੇ ਹਾਂ ਕਿ ਬਹੁਤ ਐਡਵਾਂਸ ਹੋ ਗਿਆ ਤੇ ਜਲੰਧਰ ਉਹਦਾ ਮੇਨ ਸ਼ਹਿਰ ਹੈਗਾ। ਤਾਂ ਇਹ ਸ਼ਹਿਰ ਦੀ ਸਥਿਤੀ ਹੈ ਕਿ ਉੱਥੇ ਲੋਕ ਹੱਲੇ ਵੀ ਮੁੱਢਲੀਆਂ ਜ਼ਰੂਰਤਾਂ ਲਈ ਤਰਸ ਰਹੇ ਨੇ, ਤਾਂ ਫਿਰ ਅਸੀਂ ਵਿਕਾਸ ਕਿਹੜੇ ਨੂੰ ਵਿਕਾਸ ਮੰਨ ਰਹੇ ਹਾਂ ਇੱਥੇ?
ਇਹ ਬਹੁਤ ਵੱਡੇ ਸਵਾਲ ਨੇ, ਜਿੰਨੇ ਵੀ ਤੁਸੀਂ ਡਿਸਕਸ ਕੀਤੇ ਬਹੁਤ ਵੱਡੇ ਸਵਾਲ ਨੇ। ਇਹ ਲੋਕ ਗੱਲ ਕਰਦੇ ਨੇ ਪਰ ਲੋਕਾਂ ਦੀ ਆਵਾਜ਼ ਨਹੀਂ ਆਉਂਦੀ। ਮੈਂ ਸਮਝਦਾ ਕਿ ਤੁਹਾਡੇ ਵਰਗੇ ਲੋਕ ਇਸ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਚੁੱਕਦੇ ਨੇ। ਮੇਨ ਸਟ੍ਰੀਮ ਦਾ ਮੀਡੀਆ ਅਜੇ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦਾ ਨਜ਼ਰ ਆ ਰਿਹਾ ਹੈ। ਉਹਨਾਂ ਲੋਕਾਂ ਦੀਆਂ ਸਟੇਟਮੈਂਟਸ ਅੱਜ ਦੇ ਦਿਨ ਦੇ ਵਿੱਚ ਜੋ ਮੌਜੂਦਾ ਪ੍ਰੋਸੈਸ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ, ਜੋ ਕਹਿੰਦੇ ਨੇ ਉਹ ਗੱਲ ਪੁੱਟ ਕੀਤੀ ਜਾ ਰਹੀ ਹੈ। ਲੇਕਿਨ ਇਹ ਸਵਾਲ ਖੜ੍ਹੇ ਕਰਨੇ ਸਮਾਜਿਕ ਤੌਰ ਦੇ ਉੱਤੇ ਬਹੁਤ ਇੰਪੋਰਟੈਂਟ ਨੇ, ਮਿਸ ਹੋ ਰਹੇ ਨੇ। ਮੈਂ ਬਿਲਕੁਲ ਸਹਿਮਤ ਹਾਂ ਤੁਹਾਡੀ ਗੱਲ ਦੇ ਨਾਲ ਵੀ ਉਹ ਗਲੀਆਂ ਨਾਲੀਆਂ ਜਿਨ੍ਹਾਂ ਦੇ ਵਿੱਚ ਏਡਾ ਏਡਾ ਗੰਦ ਚੜ੍ਹਿਆ ਹੋਇਆ, ਜਿਨ੍ਹਾਂ ਨਾਲ ਬਿਮਾਰੀਆਂ ਫੈਲ ਰਹੀਆਂ ਨੇ, ਉਹਨਾਂ ਦੀ ਕੋਈ ਗੱਲ ਨਹੀਂ ਕਰਦਾ। ਅੱਜ ਅਸੀਂ ਹਰੇਕ ਘਰ ਦੇ ਵਿੱਚ ਆਪਣੀ ਵੋਟ ਲੈਣ ਦੇ ਲਈ ਤਾਂ ਐਂਟਰ ਹੋ ਰਹੇ ਹਾਂ, ਪਰ ਕਦੇ ਇਹ ਵੀ ਪੁੱਛਿਆ ਵੀ ਉਹਨਾਂ ਦੇ ਅਸਲੀ ਮੁੱਦੇ ਕੀ ਨੇ, ਉਹ ਚਾਹੁੰਦੇ ਕੀ ਨੇ, ਇੱਥੇ ਹੋਣਾ ਕੀ ਚਾਹੀਦਾ? ਉਹ ਲੋਕ ਗੱਲ ਕਰਦੇ ਨੇ ਲੇਕਿਨ ਉਹ ਪ੍ਰੈਸ 'ਚ ਨਹੀਂ ਆ ਰਹੇ। ਉਹ ਲੋਕ ਗੱਲ ਕਰਦੇ ਨੇ। ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਇਹਦੇ ਵਿੱਚ ਇੱਕ ਬੜੀ ਵੱਡੀ ਬਹਿਸ ਚੱਲ ਰਹੀ ਹੈ ਕਿ ਜਲੰਧਰ ਤਾਂ ਬਦਨਾਮ ਕਰ ਦਿੱਤਾ, ਜਲੰਧਰ ਦੇ ਉੱਤੇ ਇਲੈਕਸ਼ਨਾਂ ਬਾਰ-ਬਾਰ ਥੋਪੀਆਂ ਜਾ ਰਹੀਆਂ ਨੇ, ਇੱਥੋਂ ਦੇ ਲੋਕਾਂ ਨੂੰ ਚੁਫੇਰਗੜੀਏ ਬਣਾ ਦਿੱਤਾ, ਡਿਫੈਕਟਰ ਬਣਾਤਾ, ਅੱਜ ਇਸ ਪਾਰਟੀ 'ਚ, ਕੱਲ੍ਹ ਨੂੰ ਉਸ ਪਾਰਟੀ 'ਚ ਤੇ ਪਰਸੋਂ ਨੂੰ ਤੀਸਰੀ ਪਾਰਟੀ 'ਚ। ਇਹ ਹਾਲਾਤਾਂ ਦੇ ਵਿੱਚ ਜਾ ਕੇ ਜਿਹੜੇ ਲੋਕਾਂ ਦੇ ਅਸਲੀ ਮੁੱਦੇ ਹੈ ਉਹ ਗੁੰਮ ਜਾਂਦੇ ਨੇ। ਇੱਥੇ ਪੈਸਾ ਓਵਰਪਾਵਰ ਕਰ ਜਾਂਦਾ, ਇੱਥੇ ਨਸ਼ੇ ਓਵਰਪਾਵਰ ਕਰਦੇ ਨੇ। ਅਸੀਂ ਤਾਂ ਨਸ਼ੇ ਬਚਾਉਣ ਦੀ, ਬੰਦ ਕਰਨ ਦੀ ਗੱਲ ਕਰਦੇ ਹਾਂ, ਇੱਥੇ ਤਾਂ ਵੰਡੇ ਜਾ ਰਹੇ ਨੇ। ਜਦੋਂ ਪੈਸੇ ਨਸ਼ੇ ਵੰਡੇ ਜਾਣ ਤੇ ਫਿਰ ਉਹਨੂੰ ਕੌਣ ਰੋਕੇਗਾ? ਸਾਡੇ ਭੋਲੇ ਭਾਲੇ ਲੋਕ, ਇਨੋਸੈਂਟ ਔਰਤਾਂ ਵਿਚਾਰੀਆਂ ਗਰੀਬੀ ਨਾਲ ਜੂਝਦੀਆਂ, ਨੋ ਡਾਊਟ ਕੋਈ ਜਵਾਬ ਨਹੀਂ ਦੇਗਾ ਜਦੋਂ ਸੂਟ ਵੰਡੇ ਜਾਣਗੇ। ਪਰ ਕੀ ਸੂਟ ਵੰਡਿਆ ਜਾਣਾ ਉਹਨਾਂ ਦੀ ਜ਼ਿੰਦਗੀ ਦੀ ਸਮਾਜਿਕ ਸਮੱਸਿਆ ਦਾ ਹੱਲ ਹੈ? ਉਹਨਾਂ ਦੀ ਆਰਥਿਕ ਸਮੱਸਿਆਵਾਂ ਦਾ ਹੱਲ ਹੈ? ਨਹੀਂ। ਉਹਨਾਂ ਦੇ ਜੋ ਬੱਚੇ ਨੇ ਫੇਸ ਕਰ ਰਹੇ ਨੇ, ਉਹਨਾਂ ਦੀ ਐਜੂਕੇਸ਼ਨ ਕਿੱਥੇ ਹੈ, ਉਹਨਾਂ ਦੀ ਗਰੋਥ ਕਿੱਥੇ ਹੈ, ਉਹਨਾਂ ਦੀ ਪ੍ਰਾਈਸ ਰਾਈਜ਼ ਦੇ ਨਾਲ ਪਿਸ ਰਿਹਾ ਇੱਕ ਆਮ ਇਨਸਾਨ ਉਹ ਕਿੱਥੇ ਹੈ? ਇਹਨਾਂ ਬਸਤੀਆਂ 'ਚ ਹੀ ਰਹਿੰਦੇ ਨੇ ਲੋਕ ਜ਼ਿਆਦਾ। ਉਹ ਪਿੰਡਾਂ ਦੇ ਜੀਵਨ ਅਜੇ ਹੋਰ ਕਿਸਮ ਦੇ ਹੁੰਦੇ ਨੇ। ਇਸ ਸ਼ਹਿਰ ਦਾ ਜਿਹੜਾ ਸਟਰਕਚਰ ਹੈ, ਬਹੁਤਾ ਏਰੀਆ ਭੁੱਖਮਰੀ ਦੇ ਨਾਲ, ਗਰੀਬੀ ਦੇ ਨਾਲ, ਪਛੜੇਪਨ ਦੇ ਨਾਲ ਜੂਝ ਰਿਹਾ ਹੈ। ਮਕਾਨ ਨਹੀਂ ਹੈ ਪ੍ਰੋਪਰ, ਬਹੁਤ ਸਾਰੇ ਲੋਕਾਂ ਦੇ ਰਹਿਣ ਦੀਆਂ ਪ੍ਰਸਥਿਤੀਆਂ ਠੀਕ ਨਹੀਂ ਗੀਆਂ। ਉਹ ਮੁੱਦੇ ਜਦੋਂ ਅਸੀਂ ਇੱਕ ਐਡਾ ਵੱਡਾ ਮੁੱਦਾ ਬਣਾ ਕੇ ਅਸੀਂ ਉਹਨੂੰ ਇਲੈਕਸ਼ਨ ਲੜ ਰਹੇ ਹਾਂ, ਸਾਡੇ ਕੋਲ ਨਸ਼ੇ ਮੁੱਦਾ ਕਿੱਥੇ ਚਲਾ ਗਿਆ? ਕਿਉਂ ਮਿਸਿੰਗ ਹੈ ਇਹਦੇ ਉੱਤੇ? ਸੋ Punjab ਦੇ ਲੋਕਾਂ ਨੂੰ ਹੀ ਇਹਦਾ ਜਵਾਬ ਹੱਲ ਕੱਢਣਾ ਪਏਗਾ। ਮੈਨੂੰ ਲੱਗਦਾ ਨਹੀਂ ਕਿ ਇਹਨਾਂ ਹਾਲਾਤਾਂ ਦੇ ਵਿੱਚ ਜੋ ਇਲੈਕਸ਼ਨ ਕੰਟੈਸਟ ਹੋ ਰਹੀ ਹੈ, ਉਹਦੇ ਵਿੱਚ ਦੋ ਚੀਜ਼ਾਂ ਨੂੰ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ: ਨਸ਼ੇ, ਡਿਵੈਲਪਮੈਂਟ ਤੇ ਤੀਸਰਾ ਡਿਫੈਕਸ਼ਨ।
ਜੀ ਸਰ, ਇੱਥੇ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਨਸ਼ੇ ਦਾ ਮਸਲਾ, ਜਦੋਂ ਨਸ਼ੇ ਦੀ ਗੱਲ ਆਉਂਦੀ ਹੈ ਤਾਂ ਉਹਦੇ ਨਾਲ ਇੱਕ ਚੀਜ਼ ਹੋਰ ਜੁੜ ਜਾਂਦੀ ਆਣ ਕੇ, ਉਹ ਹੈਗਾ ਕ੍ਰਾਈਮ। ਤੇ ਜਦੋਂ ਅਸੀਂ ਹੁਣ ਜਲੰਧਰ ਦਾ ਹਾਲਾਤ ਦੇਖੀਏ ਜਾਂ ਹੁਣ ਪਿਛਲੇ ਦਿਨਾਂ ਦੀਆਂ ਘਟਨਾਵਾਂ ਦੇਖੀਏ ਜਾਂ ਜਲੰਧਰ ਦੇ ਆਲੇ ਦੁਆਲੇ ਦਾ ਇਲਾਕੇ ਦਾ ਅਸੀਂ ਹਾਲੀਆ ਬਿਆਨ ਕਰਨਾ ਹੋਵੇ, ਤਾਂ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਘਟਨਾਵਾਂ ਵਾਪਰਨੀਆਂ ਸ਼ੁਰੂ ਹੋਈਆਂ, ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਲੋਕਾਂ ਤੋਂ ਜਿਹੜਾ ਰਾਹ ਜਾਂਦੇ ਰਾਹਗੀਰਾਂ ਤੋਂ ਚੈਨੀ ਖੋਹ ਲਈ, ਪਰਸ ਖੋਹ ਲਿਆ, ਇਦਾਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਤਾਂ ਫਿਰ ਅਸੀਂ ਕਿਸ ਤਰੀਕੇ ਨਾਲ ਦਾਅਵੇ ਕਰ ਰਹੇ ਹਾਂ ਕਿ ਅਸੀਂ ਇੱਕ ਚੰਗਾ ਮਾਹੌਲ ਜਿਹੜਾ ਹੈਗਾ ਸੂਬੇ ਦੇ ਵਿੱਚ ਦੇਣਾ ਹੈਗਾ? ਤੇ ਚਾਹੇ ਉਹ ਕੋਈ ਵੀ ਧਿਰ ਹੋਵੇ, ਕੋਈ ਵੀ ਕਿਸੇ ਵੀ ਪਾਰਟੀ ਦਾ ਵਿਧਾਇਕ ਹੋਵੇ, ਕਿਸੇ ਵੀ ਪਾਰਟੀ ਦਾ ਐਮਪੀ ਲੱਗਾ ਹੋਵੇ ਉਸ ਥਾਂ ਤੇ, ਪਰ ਇੱਕ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ ਕਿ ਅਸੀਂ ਨੁਮਾਇੰਦੇ ਚੁਣ ਕੇ ਭੇਜੇ, ਤਾਂ ਪ੍ਰਸ਼ਾਸਨ ਦੀ ਕਿਉਂ ਨਹੀਂ ਜਵਾਬਦੇਹੀ ਤੈਅ ਕੀਤੀ ਜਾਂਦੀ ਕਿ ਇਹ ਜਿਹੜੇ ਮਸਲੇ ਕਿਉਂ ਵੱਧ ਰਹੇ ਨੇ, ਕਿਉਂ ਲਗਾਤਾਰ ਇਹ ਚੈਨ ਸਨੈਚਿੰਗ ਦੀਆਂ ਘਟਨਾਵਾਂ ਵੱਧ ਰਹੀਆਂ ਜਾਂ ਸਮਾਨ ਸਨੈਚ ਕੀਤਾ ਜਾਂਦਾ, ਇਹ ਕਿਉਂ ਨਹੀਂ ਰੁਕ ਰਹੀਆਂ? ਇਦਾਂ ਦੀਆਂ ਘਟਨਾਵਾਂ ਵੱਡੇ ਪੱਧਰ ਤੇ ਜਲੰਧਰ ਵਾਲੇ ਏਰੀਏ 'ਚ ਦੇਖਣ ਨੂੰ ਮਿਲੀਆਂ ਨੇ।
ਮੈਂ ਕਹਿੰਦਾ ਜੀ, ਬਹੁਤ ਵੱਡਾ ਇਸ਼ੂ ਹੈ ਇਹ। ਪਹਿਲੀ ਤੇ ਗੱਲ ਹੈ ਕਿ ਸਾਨੂੰ ਨਸ਼ਿਆਂ ਨੂੰ ਸਮਝਣਾ ਚਾਹੀਦਾ। ਕ੍ਰਾਈਮ ਦੀ ਇੱਕ ਸਟੱਡੀ ਇਹ ਦੱਸ ਰਹੀ ਹੈ ਕਿ ਮੈਕਸਿਮਮ ਕ੍ਰਾਈਮ ਉਦੋਂ ਹੁੰਦੇ ਨੇ ਜਦੋਂ ਇਨਸਾਨ ਨਸ਼ੇ ਦੀ ਹਾਲਤ ਵਿੱਚ ਹੁੰਦਾ ਹੈ। ਔਰ ਨਸ਼ੇ ਵੀ ਉਹ ਜਿਹੜੇ ਇਨਸਾਨ ਨੂੰ ਬਲਾਈਂਡ ਕਰ ਦਿੰਦੇ ਨੇ, ਐਡਾ ਦਲੇਰ ਬਣਾ ਦਿੰਦੇ ਨੇ ਕਿ ਉਹ ਕੁਝ ਵੀ ਕਰ ਸਕਦਾ ਹੈ। ਨਸ਼ਾ ਕਰਕੇ ਕਤਲ ਕਰਨਾ, ਨਸ਼ਾ ਕਰਕੇ ਮਰਡਰ ਕਰਨਾ ਕੋਈ ਵੱਡੀ ਗੱਲ ਨਹੀਂ ਹੈ। ਜਿੰਨੇ ਵੀ ਇਹ ਲੋਕ ਇਹਦੇ ਪਿੱਛੇ ਇਨਵੋਲਵ ਨੇ, ਚਾਹੇ ਉਹ ਪ੍ਰੋਫੈਸ਼ਨਲ ਨੇ, ਚਾਹੇ ਉਹ ਖੋਹ ਖਿੱਚਦੇ ਨੇ, ਲੁੱਟ ਖੋਹ ਦੇ ਮਾਮਲੇ ਨੇ, ਉਹਦੇ ਵਿੱਚ ਹਮੇਸ਼ਾ ਹੀ ਕਿੱਥੇ ਮੈਜੋਰਿਟੀ ਆਫ the people ਜਿਹੜੇ ਹੈਗੇ ਉਹ ਨਸ਼ੇ ਦੀ ਹਾਲਤ 'ਚ ਪਾਏ ਜਾਂਦੇ ਨੇ। ਦੂਸਰੀ ਗੱਲ ਹੈ ਕਿ ਜਦੋਂ ਨਸ਼ਿਆਂ ਦੀ ਲਤ ਲੱਗ ਜਾਂਦੀ ਹੈ, ਪਰਿਵਾਰ ਵੀ ਪਿੱਛੇ ਹਟ ਜਾਂਦੇ ਨੇ, ਮਾਂ-ਬਾਪ ਵੀ ਪਿੱਛੇ ਹਟ ਜਾਂਦੇ ਨੇ, ਫਿਰ ਉਹ ਭਗੌੜੇ ਹੁੰਦੇ ਨੇ ਬੱਚੇ, ਘਰਾਂ ਚੋਂ ਨਿਕਲ ਜਾਂਦੇ ਨੇ, ਫਿਰ ਉਹ ਲੁੱਟਾਂ ਖੋਹਾਂ ਕਰਦੇ ਨੇ, ਚੈਨ ਖੋਹਦੇ ਨੇ, ਹੋਰ ਚੋਰੀਆਂ ਕਰਦੇ ਨੇ, ਪੈਟੀ ਚੋਰੀਆਂ ਵੀ ਉਹਦੇ ਵਿੱਚ ਸ਼ਾਮਲ ਹੋ ਜਾਂਦੀਆਂ ਨੇ, ਜਿਹਦਾ ਅਸਰ ਕੀ ਹੁੰਦਾ ਹੈ ਕਿ ਇਨੋਸੈਂਟ ਲੋਕ, ਖਾਸ ਕਰਕੇ ਓਲਡ ਏਜ ਦੇ ਲੋਕ ਜ਼ਿਆਦਾ ਉਹਦੀ ਵਿਕਟਮ ਬਣ ਜਾਂਦੇ ਨੇ। ਇਹ ਸਮੱਸਿਆਵਾਂ ਤਾਂ ਐਡਮਿਨਿਸਟ੍ਰੇਸ਼ਨ ਦੇ ਨੇ, ਐਡਮਿਨਿਸਟ੍ਰੇਸ਼ਨ ਦੇ ਕੋਲ ਸਾਹਮਣੇ ਪਈਆਂ ਨੇ। ਸਾਨੂੰ ਪਤਾ ਹੈ ਪਿਛਲੇ 5-6 ਸਾਲ ਤੋਂ ਕਿਸ ਢੰਗ ਦੇ ਨਾਲ ਨਸ਼ਿਆਂ ਦੇ ਉੱਤੇ ਬੜੀ ਵੱਡੀ ਬਹਿਸ ਹੁੰਦੀ ਆ ਰਹੀ ਹੈ। ਅਸੀਂ ਵੀ ਕਰਦੇ ਰਹੇ ਹਾਂ, ਤੁਸੀਂ ਵੀ ਕਰ ਰਹੇ ਹੋ, ਪਰ ਇਹਨੂੰ ਚੈੱਕ ਕੌਣ ਕਰੇਗਾ? ਅਸੀਂ ਮਸਲਾ ਤਾਂ ਦੱਸ ਦਿੱਤਾ ਕਿ ਆਹ ਸਾਡੀ ਪ੍ਰੋਬਲਮ ਹੈ, ਉਸ ਪ੍ਰੋਬਲਮ ਦਾ ਹੱਲ ਕਿਵੇਂ ਨਿਕਲੇਗਾ?
ਹੱਲ ਤਾਂ ਮੌਜੂਦਾ ਸਰਕਾਰ ਜਿਹੜੀ ਹੈਗੀ ਹੈ, ਉਹ ਆਪੋਜੀਸ਼ਨ ਦੇ ਸਹਿਯੋਗ ਦੇ ਨਾਲ ਇਹਨਾਂ ਚੀਜ਼ਾਂ ਦੇ ਉੱਤੇ ਵਰਕ ਕਰੇ।
ਸਰ, ਵੈਸੇ ਸਰਕਾਰ ਤਾਂ ਕਹਿੰਦੀ ਅਸੀਂ ਹੱਲ ਕਰਤਾ, ਅਸੀਂ ਆਪਣੇ ਤਰੀਕੇ ਨਾਲ ਲੱਗੇ ਹੋਏ ਹਾਂ, 10,000 ਪੁਲਿਸ ਵਾਲਿਆਂ ਦੀ ਬਦਲੀ ਕਰਤੀ ਕਹਿੰਦੇ, ਕਿਉਂਕਿ ਪੁਲਿਸ ਵਾਲੇ ਹੀ ਨੈਕਸਸ ਦੇ ਵਿੱਚ ਸ਼ਾਮਿਲ ਸੀ, ਅਸੀਂ ਵੱਡੇ ਪੱਧਰ ਤੇ ਫੇਰ ਬਦਲ ਕਰ ਦਿੱਤੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉੱਦਾਂ ਦੇ ਉਪਰਾਲੇ ਕੀਤੇ ਜਾਣਗੇ। ਖਾਸ ਕਰਕੇ ਡੀਜੀਪੀ ਸਾਹਿਬ ਦੀ ਅਸੀਂ ਦੇਖਦੇ ਹਾਂ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਫਰੋਲਾ ਫਰਾਲੀ ਹੋਈ ਆ, ਜਲੰਧਰ ਵੀ ਵਿੱਚ ਹੀ ਆ ਗਿਆ ਸੀ ਉਹਦੇ ਵਿੱਚ, ਉਸ ਜੱਦ ਦੇ ਵਿੱਚ ਕਿ ਕਿਸ ਤਰੀਕੇ ਨਾਲ ਤਮਾਮ ਪੁਲਿਸ ਦੇ ਅਧਿਕਾਰੀ ਅਸੀਂ ਦੇਖਿਆ ਪੂਰੇ Punjab ਨੂੰ ਖੰਗਾਲਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਨਾਲ ਦੀ ਨਾਲ ਪ੍ਰਾਪਰਟੀਆਂ ਅਟੈਚ ਕੀਤੀਆਂ ਜਾ ਰਹੀਆਂ। ਉਹ ਤਾਂ ਕਹਿੰਦੇ ਅਸੀਂ ਲੱਗੇ ਹੋਏ ਹਾਂ ਆਪਣੇ ਤੌਰ ਤੇ।
ਮੈਂ ਸਮਝਦਾ ਵੀ ਇਹ ਡੈਮੋਨਸਟ੍ਰੇਸ਼ਨ ਜ਼ਿਆਦਾ ਹੈਗਾ, ਅਜੇ ਗਰਾਊਂਡ ਦੇ ਉੱਤੇ ਵਰਕ ਕਰਨਾ ਬਹੁਤ ਵੱਡਾ ਜ਼ਰੂਰੀ ਹੈ। ਜੇ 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 Punjab ਗਵਰਨਮੈਂਟ ਨੂੰ ਇਹ ਪਤਾ ਲੱਗ ਗਿਆ ਕਿ ਇੰਨੇ ਲਾਰਜ ਸਕੇਲ ਦੇ ਉੱਤੇ ਜਿਹੜੀ ਹੈਗੀ ਆ ਲੋਕ ਆਪਣਾ ਇਹਦੇ ਵਿੱਚ ਇਨਵੋਲਵ ਹੈਗੇ ਆ ਪੁਲਿਸ ਦੇ, ਤੇ ਫਿਰ ਪਹਿਲਾਂ ਸੁੱਤੇ ਪਏ ਸੀ ਆਪਾਂ। ਮੈਂ ਨਹੀਂ ਸਮਝਦਾ ਕਿ ਇਸ ਪੱਧਰ ਦੇ ਉੱਤੇ ਕਿ ਜਿਹੜੀ ਕੱਲੀ ਜਿਹੜੀ ਫੋਰਸ ਹੈਗੀ ਆ ਸਾਡੀ ਉਹੀ ਇਨਵੋਲਵ ਹੈ ਇਹਦੇ ਵਿੱਚ। ਇਹਦੇ 'ਚ ਪੋਲੀਟੀਕਲ ਨੈਟਵਰਕ ਹੈ ਐਡਮਿਨਿਸਟ੍ਰੇਸ਼ਨ ਔਰ ਪੋਲੀਟੀਕਲ ਸਿਸਟਮ ਦਾ ਨੈਟਵਰਕ ਹੈ, ਇਹਦੇ ਪਿੱਛੇ ਪੋਲੀਟੀਸ਼ੀਅਨਸ ਨੇ, ਪੋਲੀਟੀਸ਼ੀਅਨਸ ਵਰਕ ਕਰਦੇ ਨੇ। ਨਸ਼ਾ ਜਿਹੜਾ ਹੈਗਾ ਇਹ ਵਪਾਰ ਬਣ ਗਿਆ ਹੈ, ਨਸ਼ਾ ਕੱਲਾ ਨਸ਼ਾ ਨਹੀਂ ਰਿਹਾ ਹੁਣ। ਇਹਦੇ 'ਚ ਬਹੁਤ ਵੱਡਾ ਪੈਸਾ ਇਨਵੋਲਵ ਹੋ ਗਿਆ ਹੈ। ਜਦੋਂ ਪੈਸਾ ਇਨਵੋਲਵ ਹੋ ਜਾਏ ਤੇ ਫਿਰ ਇਹੀ ਹੀ ਲੱਛਣ ਹੁੰਦੇ ਨੇ, ਫਿਰ ਰੁਕਦਾ ਨਹੀਂ ਹੈ ਉਹ। ਇਹਦੇ ਲਈ ਬਹੁਤ ਵੱਡੀ ਸਟਰੋਂਗ will power ਦੀ ਜ਼ਰੂਰਤ ਹੈ, ਉਹ ਅਜੇ ਨਜ਼ਰ ਨਹੀਂ ਆ ਰਹੀ। ਉਹਦੇ ਲਈ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ।
ਇੱਕ ਬੜੀ ਅਹਿਮ ਚੀਜ਼ ਜਿਹੜੀ ਅਸੀਂ ਅੱਜ, ਕਿਉਂਕਿ ਲਗਾਤਾਰ ਸਿਆਸਤਦਾਨਾਂ ਦੀਆਂ ਟਿੱਪਣੀਆਂ ਸੁਣ ਰਹੇ ਸੀ, ਤਾਂ ਉਹਨਾਂ ਨੇ ਆਪਣੇ ਤਰੀਕੇ ਨਾਲ ਸਰਕਾਰ ਨੂੰ ਘੇਰਨਾ ਹੁੰਦਾ ਹੈ। ਰਵਨੀਤ ਬਿੱਟੂ ਨੂੰ ਇਹ ਸਵਾਲ ਕੀਤਾ ਗਿਆ, ਕਹਿੰਦੇ ਕਿ Punjab ਦੇ ਹਾਲਾਤ ਜਿਹੜੇ ਇੱਧਰ ਉੱਧਰ ਹੋ ਰਹੇ ਨੇ, ਇਹਨਾਂ ਦੇ ਪਿੱਛੇ ਆਮ ਆਦਮੀ ਪਾਰਟੀ ਵਾਲੇ ਇਲਜ਼ਾਮ ਲਾਉਂਦੇ ਨੇ ਕਿ ਭਾਜਪਾ ਦਾ ਹੱਥ ਹੈਗਾ। ਉਹਨਾਂ ਨੇ ਸਾਫ਼ ਤੌਰ ਤੇ ਜ਼ਿਕਰ ਕੀਤਾ, ਕਹਿੰਦੇ ਕਿ ਪਿਛਲੇ ਕਿਉਂਕਿ ਕਈ ਸਮਾਂ ਹੋ ਗਿਆ ਅਕਾਲੀ ਭਾਜਪਾ ਦੇ ਗੱਠਜੋੜ ਦੀ ਇਕੱਠਿਆਂ ਦੀ ਸਰਕਾਰ ਸੀ, ਉਹ ਸਰਕਾਰ ਨੂੰ ਗਿਆ ਉਹਨੂੰ ਲੰਮਾ ਸਮਾਂ ਹੋ ਗਿਆ, 5 ਸਾਲ ਕਾਂਗਰਸ ਨੇ ਲਾ ਲਏ, 2.25 ਸਾਲ ਕਹਿੰਦੇ ਆਮ ਆਦਮੀ ਪਾਰਟੀ ਨੇ ਲਾ ਲਏ। ਕਹਿੰਦੇ ਕਿ ਜੇ ਹੱਲੇ ਵੀ ਭਾਜਪਾ ਹੀ ਸਾਰਾ ਕੁਝ ਕਰ ਰਹੀ ਹੈ ਤੇ ਫਿਰ ਕਹਿੰਦੇ ਛੱਡ ਕੇ ਪਰੇ ਹੋ ਜਾਓ, ਅਸੀਂ ਆਪ ਹੀ ਕਰ ਲਵਾਂਗੇ ਕਹਿੰਦੇ।
ਦੇਖੋ, ਇਹ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ। ਜਿਹੜਾ ਨਸ਼ਾ ਹੈ, ਨਸ਼ਾ ਕੱਲਾ Punjab ਵੀ ਨਹੀਂ ਰੋਕ ਸਕਦਾ। ਅਕ੍ਰੋਸ ਦੀ ਬਾਰਡਰ, ਔਰ ਇਹ ਕਿੱਥੋਂ ਕਿੱਥੋਂ ਆ ਰਿਹਾ, ਇਹਦੇ ਵਿੱਚ ਗੁਜਰਾਤ ਵੀ ਇਨਵੋਲਵ ਹੈ, ਇਹਦੇ ਵਿੱਚ ਰਾਜਸਥਾਨ ਵੀ ਇਨਵੋਲਵ ਹੈ, ਇਹਦੇ J&K ਵੀ ਇਨਵੋਲਵ ਹੈ। Punjab ਦਾ ਬਾਰਡਰ ਤਾਂ ਹੈ ਹੀ ਸੈਂਸਿਟਿਵ, ਸਾਨੂੰ ਸਾਰਿਆਂ ਨੂੰ ਪਤਾ। ਮੈਂ ਪਿਛਲੀ ਵਾਰ ਵੀ ਬੜਾ ਜ਼ੋਰ ਦੇ ਕੇ ਇਸ ਗੱਲ ਦੇ ਉੱਤੇ ਗੱਲ ਰੱਖੀ ਸੀ ਕਿ ਸੈਂਟਰ ਤੇ ਸਟੇਟ ਨੂੰ ਇਹ ਸਮਝ ਆਉਣਾ ਚਾਹੀਦਾ ਹੈ ਕਿ ਜੇ ਅਸੀਂ ਕੋਆਰਡੀਨੇਸ਼ਨ ਦੇ ਨਾਲ ਇਸ ਸਮੱਸਿਆ ਨੂੰ ਨਹੀਂ ਹੱਲ ਕਰਦੇ, ਇਹਦੇ ਵੱਲ ਨੂੰ ਇਕੱਠੇ ਹੋ ਕੇ ਜੁਆਇੰਟ ਮੂਵ ਨਹੀਂ ਬਣਾਉਂਦੇ, ਤੇ ਫਿਰ ਇਹ ਮਸਲਾ ਹੱਲ ਨਹੀਂ ਹੋਏਗਾ। ਸੈਂਟਰ ਨੇ BSF deploy ਕੀਤੀ, ਫਿਰ ਵੀ ਨਸ਼ਾ ਕਿਉਂ ਨਹੀਂ ਰੁਕ ਰਿਹਾ?
ਸਵਾਲ ਸਟੇਟ ਤੇ ਵੀ ਖੜੇ ਹੁੰਦੇ ਨੇ, ਸਵਾਲ ਸੈਂਟਰ ਤੇ ਵੀ ਖੜੇ ਹੁੰਦੇ ਨੇ। ਜਦੋਂ ਮੈਂ ਕਹਿ ਰਿਹਾ ਬਾਰ-ਬਾਰ ਕਿ ਨਸ਼ਾ ਜਦੋਂ ਵਪਾਰ ਬਣ ਜਾਏ, ਬਿਜ਼ਨਸ ਬਣ ਜਾਏ, ਇਹਦੇ 'ਚ ਵੱਡਾ ਪੈਸਾ ਇਨਵੋਲਵ ਹੋ ਜਾਏ, ਤੇ ਫਿਰ ਵੱਡੀ will power ਚਾਹੀਦੀ ਹੈ। ਇਹ ਤਾਂ ਤੁਹਾਡੇ ਬਹੁਤ ਸਾਰੀਆਂ ਇਲੈਕਸ਼ਨਸ ਨੂੰ ਵੀ ਪ੍ਰਭਾਵਿਤ ਕਰਦਾ ਹੈ। ਇਹਦਾ ਜਿਹੜੀ ਇਹ ਮਨੀ ਹੈ ਨਾ, ਡਰੱਗ ਮਨੀ ਜਿਹੜੀ ਹੈਗੀ ਹੈ, ਇਹ ਬਹੁਤ ਵੱਡੇ ਨੁਕਸਾਨ ਕਰਦੀ ਹੈ, ਬਹੁਤ ਵੱਡੇ ਨੁਕਸਾਨ ਕਰਦੀ ਹੈ, ਤੁਹਾਡੇ ਚੰਗੇ ਭਲੇ ਲੋਕਾਂ ਨੂੰ ਡੀਰੇਲ ਕਰ ਦਿੰਦੀ ਹੈ। ਇਹੀ ਕੁਝ ਹੋ ਰਿਹਾ ਇਸ ਵੇਲੇ। ਮੌਜੂਦਾ ਸਰਕਾਰ ਜਿਹੜੀ ਹੈਗੀ ਹੈ ਆਪਣੇ ਅਸਲੀ ਮੁੱਦੇ ਤੇ, ਦੇਖੋ ਇਲੈਕਸ਼ਨ ਕੰਪੇਨ ਅੱਜ ਬੰਦ ਹੋ ਗਿਆ ਪਰਸੋਂ ਇਲੈਕਸ਼ਨ ਹੋ ਜਾਏਗੀ, ਲੋਕਾਂ ਦਾ ਫਤਵਾ ਸਾਹਮਣੇ ਆ ਜਾਏਗਾ, ਪਰ ਨਸ਼ਿਆਂ ਦਾ ਮੁੱਦਾ ਤਾਂ ਐਜ਼ it is ਖੜਾ ਨਾ। ਸਾਡੀਆਂ ਬਾਕੀ ਸਮੱਸਿਆਵਾਂ ਤਾਂ ਐਜ਼ it is ਖੜੀਆਂ ਨੇ। ਉਸ ਜਲੰਧਰ ਦੇ ਸਾਰੇ ਇਸ਼ੂ ਐਜ਼ it is ਖੜੇ ਨੇ। ਕਿਵੇਂ ਹੱਲ ਹੋਣਗੇ ਉਹ?
ਕਿਵੇਂ ਹੱਲ ਹੋਣਗੇ?
ਉਹਨਾਂ ਦੇ ਲਈ ਬੜੀ ਵੱਡੀ Punjab ਪੱਧਰ ਦੇ ਉੱਤੇ ਬੜੀ ਵੱਡੀ ਪਲਾਨਿੰਗ ਦੀ ਜ਼ਰੂਰਤ ਹੈ। ਅਜੇ ਵੀ ਮੈਂ ਕਹਿੰਦਾ ਬਲੈਕ ਸ਼ੀਪਸ ਆਰ ਐਵਰੀਵੇਅਰ। ਉਹਨਾਂ ਨੂੰ ਨੱਥ ਕਿਵੇਂ ਪਾਉਣੀ ਹੈ? ਜੇ ਸਰਕਾਰ ਨਹੀਂ ਪਾ ਸਕਦੀ ਤੇ ਫਿਰ ਸਰਕਾਰਾਂ ਅਸੀਂ ਬਣਾਉਂਦੇ ਕਾਹਦੇ ਵਾਸਤੇ?
ਬਿਲਕੁਲ, ਸਰਕਾਰਾਂ ਨੂੰ ਤਾਂ ਹੀ ਚੁਣਦੇ ਆ ਕਿ ਸਾਡੀ ਜ਼ਿੰਮੇਵਾਰੀ ਸੰਭਾਲਣ। ਸਰ, ਇਸ ਪੂਰੇ ਚੋਣ ਪ੍ਰਚਾਰ ਦੇ ਦੌਰਾਨ ਇੱਕ ਬੜੀ ਚੀਜ਼ ਨਿਖੜ ਕੇ ਸਾਹਮਣੇ ਆਈ ਜਿਹੜੀ ਅਲੱਗ ਤੌਰ ਤੇ, ਉਹ ਇਹ ਸੀਗੀ ਕਿ ਮੁੱਖ ਮੰਤਰੀ ਸਾਹਿਬ ਦਾ ਇੰਨਾ ਜ਼ੋਰ ਲੱਗਾ ਹੋਣਾ। ਕਹਿੰਦੇ ਕੁਝ ਟੈਕਨੀਕਲ ਤੌਰ ਤੇ ਚੀਜ਼ਾਂ ਜਿਹੜੀਆਂ ਚੱਲ ਰਹੀਆਂ, ਉਹ ਲੋਕ ਇਹ ਵੀ ਕਹਿੰਦੇ ਨੇ, ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਵੀ ਦਾਅ ਤੇ ਲੱਗੀ ਹੋਈ ਹੈ। ਇਹ ਉਹਨਾਂ ਦੇ ਵਿਰੋਧੀ ਵੀ ਇਲਜ਼ਾਮ ਲਾ ਰਹੇ ਨੇ, ਕਹਿੰਦੇ ਕਿ ਜਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਦੇ ਵਿੱਚ ਹਾਰ ਹੋਈ ਹੈ, ਵੱਡੇ ਤੌਰ ਤੇ ਕਾਂਗਰਸ ਦੇ ਵਿੱਚ ਲੋਕਾਂ ਨੇ ਭਰੋਸਾ ਜਤਾਇਆ, ਤਾਂ ਕਹਿੰਦੇ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਲਾਈ ਗਈ ਹੈ ਉੱਪਰੋਂ ਵੀ ਇਹ ਜੇ ਚੋਣ ਤੁਸੀਂ ਹਾਰੇ ਤਾਂ ਇਹਦੇ ਨਤੀਜੇ ਤੁਹਾਡੀ ਕੁਰਸੀ ਤੇ ਵੀ ਅਸਰ ਕਰਨਗੇ। ਮੰਨਦੇ ਹੋ ਕਿ ਇਦਾਂ ਦੀ ਵੀ ਕੋਈ ਗੱਲਬਾਤ ਹੈਗੀ ਆਮ ਆਦਮੀ ਪਾਰਟੀ ਦੇ ਵਿੱਚ ਇਸ ਵੇਲੇ?
ਨਹੀਂ, ਬੇਸਿਕਲੀ ਮੈਂ ਸਮਝਦਾ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਕਿਉਂ ਨਹੀਂ ਹੋਣੀ ਚਾਹੀਦੀ? ਇਹਦੇ ਕਾਰਨ ਹੈ, ਲੋਕ ਇਸੇ ਤਰ੍ਹਾਂ ਕਹਿੰਦੇ ਨੇ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇੱਕ ਬਾਈ ਇਲੈਕਸ਼ਨ ਦੇ ਉੱਤੇ ਹੀ ਸਭ ਕੁਝ ਡਿਪੈਂਡੈਂਟ ਹੋ ਗਿਆ। ਇਹ ਸਵਾਲ ਸਭ ਤੋਂ ਵੱਡਾ ਖੜਾ ਹੁੰਦਾ ਕਿ ਚੀਫ ਮਿਨਿਸਟਰ, ਮੈਂ ਪਹਿਲੀ ਵਾਰ ਦੇਖਿਆ ਕੋਈ ਚੀਫ ਮਿਨਿਸਟਰ ਬਾਈ ਇਲੈਕਸ਼ਨ ਦੇ ਲਈ ਆਪਣਾ ਆਫਿਸ ਹੀ ਸ਼ਿਫਟ ਕਰਕੇ ਲੈ ਜਾਏ ਪੁਆਇੰਟ ਤੇ ਜਿੱਥੇ ਬਾਈ ਇਲੈਕਸ਼ਨ ਹੋਣੀ ਹੋਵੇ। ਇਹ ਹੈ ਸਵਾਲ ਸਾਡੇ ਲਈ ਸਾਡੇ ਸਾਹਮਣੇ ਕਿ ਚੀਫ ਮਿਨਿਸਟਰ ਨੂੰ ਆਪਣਾ ਚੰਡੀਗੜ੍ਹ ਤੋਂ ਆਫਿਸ ਹੀ ਸ਼ਿਫਟ ਕਰਕੇ ਜਲੰਧਰ ਲਿਜਾਣਾ ਪਿਆ। ਐਡੀ ਇੰਪੋਰਟੈਂਟ ਨਹੀਂ ਹੈ। ਉੱਥੇ ਉਹਦੀ ਐਡਮਿਨਿਸਟ੍ਰੇਸ਼ਨ ਹੈ, ਉਹ ਕੰਮ ਕਰੇ। ਉੱਥੇ ਉਹਦੇ ਸਾਥੀ ਨੇ, ਉਹਦੇ ਪੋਲੀਟੀਸ਼ੀਅਨ ਸਾਥੀ ਨੇ, ਉਹ ਆਪਣਾ ਕੰਪੇਨ ਕਰਨ, ਲੋਕਾਂ ਨੂੰ ਦੱਸਣ ਸਾਡੀਆਂ ਪਾਲਿਸੀਜ਼ ਕੀ ਨੇ, ਅਸੀਂ ਚਾਹੁੰਦੇ ਕੀ ਹਾਂ, ਅਸੀਂ ਕਰਾਂਗੇ ਕੀ, ਪਹਿਲਾਂ ਕੀ ਕੀਤਾ, ਆਪਣੀ ਸਰਕਾਰ ਜਿਸ ਦਿਨ ਦੀ ਬਣੀ ਆ ਉਸ ਏਰੀਆ 'ਚ ਕੀ ਕੀ ਕੀਤਾ ਔਰ ਅੱਗੇ ਸਾਡੀ ਪਲਾਨਿੰਗ ਕੀ ਹੈ। ਜਦੋਂ ਲੋਕਾਂ ਨੂੰ ਤੁਸੀਂ ਕਨਵਿੰਸ ਕਰ ਪਾਓਗੇ ਕਿ ਅਸੀਂ ਤੁਹਾਡੇ ਇਲਾਕੇ ਦੇ ਲਈ ਇਹ ਕੰਮ ਕਰਨ ਜਾ ਰਹੇ ਹਾਂ, ਲੋਕ ਤੁਹਾਨੂੰ ਆਟੋਮੈਟਿਕਲੀ ਫੋਲੋ ਕਰਨਗੇ। ਫਿਰ ਤੁਹਾਨੂੰ ਇੰਨੀ ਘਬਰਾਹਟ ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਐਕਚੁਅਲੀ ਲੋਕਾਂ ਦੇ ਮੁੱਦੇ ਸੋਲਵ ਨਾ ਹੋਣ ਤੇ ਫਿਰ ਉਹਨੂੰ ਸਾਈਡ ਟਰੈਕ ਕੀਤਾ ਜਾਂਦਾ, ਡਾਇਵਰਟ ਕੀਤਾ ਜਾਂਦਾ ਕਿ ਧਿਆਨ ਭਟਕਾਇਆ ਜਾਏ, ਲੋਕ ਪਰਸਨਲ ਹੋ ਜਾਣ, ਕਦੇ ਜਾਤ ਦੇ ਨਾਂ ਤੇ, ਕਦੇ ਧਰਮ ਦੇ ਨਾਂ ਤੇ, ਕਦੇ ਖਿੱਤੇ ਦੇ ਨਾਂ ਤੇ, ਕਦੇ ਏਰੀਏ ਦੇ ਨਾਂ ਦੇ ਉੱਤੇ। ਇਹ ਚੀਜ਼ਾਂ ਉਦੋਂ ਖੜੀਆਂ ਹੁੰਦੀਆਂ ਨੇ ਜਦੋਂ ਸਹੀ ਮਾਇਨਿਆਂ 'ਚ ਅਸੀਂ ਲੋਕਾਂ ਨੂੰ ਡਿਲੀਵਰ ਕਰਨ ਦੀ ਪੋਜੀਸ਼ਨ 'ਚ ਨਹੀਂ ਹੁੰਦੇ, ਲੋਕਾਂ ਦੇ ਮਸਲਿਆਂ ਨੂੰ ਅਸੀਂ ਰਿਜ਼ੋਲਵ ਕਰਨ ਦੀ ਪੋਜੀਸ਼ਨ 'ਚ ਨਹੀਂ ਹੁੰਦੇ। ਮੈਨੂੰ ਅੱਜ ਇਦਾਂ ਦੇ ਹਾਲਾਤ ਲੱਗਦੇ ਨੇ ਜੋ ਐਕਚੁਅਲੀ ਡਿਲੀਵਰ ਹੋਣਾ ਚਾਹੀਦਾ, ਜੋ ਲੋਕਾਂ ਦੇ ਮੁੱਦੇ, ਇਸ਼ੂ ਜਿਸ ਢੰਗ ਦੇ ਨਾਲ ਚੁੱਕਣੇ ਚਾਹੀਦੇ ਨੇ, ਉਹਦੇ ਵਿੱਚ ਅਜੇ ਕਮੀ ਹੈ। ਸਾਨੂੰ ਉਹਦੇ ਕਾਰਨ ਵੀ ਬਹੁਤ ਸਾਰਿਆਂ ਨੂੰ ਪਤਾ ਹੈ। ਅੱਜ Punjab ਦੀ ਇਕਨੋਮਿਕ ਕੰਡੀਸ਼ਨ ਕਿੱਥੇ ਖੜੀ ਹੈ, ਇਕਨੋਮਿਕ ਵਾਇਬਿਲਿਟੀ ਕਿੰਨੀ ਹੈ, ਇਨਵੈਸਟਮੈਂਟ ਦੇ ਵਿੱਚ ਕਿੰਨਾ ਪੈਸਾ ਜਾ ਰਿਹਾ, ਇਨਫਰਾਸਟ੍ਰਕਚਰ 'ਚ ਕਿੰਨਾ ਲੱਗ ਰਿਹਾ, ਨੌਕਰੀਆਂ ਕ੍ਰੀਏਟ ਕਿਵੇਂ ਹੋ ਸਕਦੀਆਂ ਨੇ, ਇਹ ਸਰਕਾਰਾਂ ਨੂੰ ਪਤਾ ਹੁੰਦਾ। ਪਰ ਜਿਹੜੇ ਇਹ ਮੁੱਦੇ ਨੇ, ਇਹ ਹੱਲ ਨਹੀਂ ਹੋ ਰਹੇ। ਜੇ ਇਹ ਹੱਲ ਹੁੰਦੇ ਤਾਂ ਇੰਨਾ ਲਾਰਜ ਸਕੇਲ ਦੇ ਉੱਤੇ ਜਿਹੜਾ ਆਪਣਾ EMPLOYEE ਹੈ, ਇਸ ਵੇਲੇ ਆਪਣੇ ਮੁੱਦੇ ਲੈ ਕੇ ਜਲੰਧਰ ਦੇ ਵਿੱਚ ਧਰਨੇ ਨਾ ਮਾਰਦਾ, ਉਹ ਇਸ ਤਰ੍ਹਾਂ ਨਾ ਪੁੱਟ ਕਰਦਾ ਆਪਣੇ ਆਪ ਨੂੰ। ਸੋ ਮਸਲੇ ਸਾਡੇ ਕੁਝ ਹੋਰ ਨੇ, ਸਾਨੂੰ ਲਿਜਾਇਆ ਕਿਤੇ ਉਧਰ ਜਾ ਰਿਹਾ।
ਜੀ, ਬਹੁਤ ਸ਼ੁਕਰੀਆ ਸਰ। ਮੈਨੂੰ ਲੱਗਦਾ ਕਿ
ਕਰਦਾ ਕਿ ਆਪਣੀ ਆਪਣੀ ਸਮਝਦਾਰੀ ਨੂੰ ਜਲੰਧਰ ਦੇ ਲੋਕ ਬਹੁਤ ਸਿਆਣਪ ਦੇ ਨਾਲ ਵਰਤਣਗੇ।
ਬਹੁਤ ਸ਼ੁਕਰੀਆ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ।
ਤਾਂ ਇਹ ਸਨ ਸੱਜਣ ਸਿੰਘ ਜੀ, ਜਿਨ੍ਹਾਂ ਨੇ ਬੜੇ ਵਿਸਥਾਰ ਦੇ ਨਾਲ ਤੁਹਾਨੂੰ ਤਮਾਮ ਮਸਲਿਆਂ ਤੇ ਦੱਸਿਆ ਕਿ ਅਸਲ ਮਸਲਿਆਂ ਤੋਂ ਕਿਸ ਤਰੀਕੇ ਨਾਲ ਰਾਜਨੇਤਾ ਖਾਸ ਕਰਕੇ ਜਿਹੜੇ ਆ, ਜਿਹੜੀਆਂ ਚੀਜ਼ਾਂ ਉਹਨਾਂ ਨੂੰ ਸੂਟ ਕਰਦੀਆਂ ਹੁੰਦੀਆਂ, ਜਿਹੜੀਆਂ ਉਹਨਾਂ ਦੇ ਮੁਤਾਬਕ ਹੁੰਦੀਆਂ ਨੇ, ਉਹਨਾਂ ਨੂੰ ਲੋਕਾਂ 'ਚ ਪ੍ਰੋਜੈਕਟ ਕਰਦੇ ਆ, ਉਹਨਾਂ ਦੇ ਮੂਹਰੇ ਰੱਖਦੇ ਆ, ਪਰ ਜਿਹੜੇ ਅਸਲ ਮਸਲੇ ਹੁੰਦੇ ਆ ਉਹ ਕਿਤੇ ਨਾ ਕਿਤੇ ਦੂਰ ਲੈ ਜਾਂਦੇ ਉਹਨਾਂ ਤੋਂ। ਇਸ ਵਕਤ ਕਹਿੰਦੇ ਜਲੰਧਰ ਦੀ ਜ਼ਿਮਨੀ ਚੋਣ ਦੇ ਵਿੱਚ ਵੀ ਇਹੀ ਹਾਲਾਤ ਨੇ ਕਿ ਜਿਹੜੇ ਅਸਲ ਮਸਲੇ ਨੇ ਉਹਨਾਂ ਤੋਂ ਕੋਹਾਂ ਦੂਰ ਸਾਨੂੰ ਲਿਜਾਇਆ ਜਾ ਰਿਹਾ, ਪਰ ਅਸਲ ਮਸਲੇ ਨੂੰ ਐਡਰੈਸ ਨਹੀਂ ਕੀਤਾ ਜਾ ਰਿਹਾ। ਤੇ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਕਿ ਤੁਹਾਡਾ ਵੀ ਇਹੀ ਵਿਚਾਰ ਹੈ ਕਿ ਸਿਆਸਤਦਾਨ ਇਸ ਵੇਲੇ ਲੋਕਾਂ ਨੂੰ ਅਸਲ ਮੁੱਦਿਆਂ ਤੋਂ ਦੂਰ ਲਿਜਾ ਕੇ ਜਿਹੜੇ ਮੁੱਦੇ ਉਹਨਾਂ ਨੂੰ ਪਸੰਦ ਨੇ ਉਹਨਾਂ ਤੇ ਟਿੱਪਣੀਆਂ ਕਰਨੀਆਂ ਚਾਹੁੰਦੇ ਨੇ ਜਾਂ ਉਹਨਾਂ ਤੇ ਹੀ ਕੇਂਦਰਿਤ ਰਹਿਣਾ ਚਾਹੁੰਦੇ ਨੇ। ਤੁਸੀਂ ਵੀ ਆਪਣੇ ਬਿਆਨ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।